ਤਾਂ ਜਾਤ ਲੱਭ ਕੇ ਕੀ ਹੋ ਜਾਣਾ ਜਾਂ ਜਾਤ ਪੁੱਛ ਕੇ ਕੀ ਹੋ ਜਾਣਾ? ਅਸੀਂ ਬੰਦੇ ਨੂੰ ਬੰਦੇ ਦੇ ਤੌਰ ਤੇ ਦੇਖਦੇ ਨਹੀਂ ਨਾ। ਸਾਨੂੰ ਪਤਾ ਲੱਗ ਜੇ, ਜਿਵੇਂ ਮੈਂ ਮੰਨ ਲਓ ਅਸੀਂ ਦਸ ਸਾਲ ਤੋਂ ਇੱਕ ਦੂਜੇ ਨੂੰ ਵਾਕਫ ਆ, ਜੇ ਸਾਨੂੰ ਪਤਾ ਲੱਗਣ ਲੱਗ ਜੇ ਵੀ ਅਸੀਂ ਇੱਕ ਜਾਤ ਦੇ ਆ ਤਾਂ ਸਾਨੂੰ ਲੱਗਣਾ ਲੈ ਤੂੰ ਤਾਂ ਆਪਣਾ ਬੰਦਾ, ਤੂੰ ਤਾਂ ਆਪਣਾ,
ਆਪਣਾ ਬੰਦਾ। ਹਾਂ, ਵਿਹੜਾ ਸ਼ਬਦ ਕੀ ਹੈ? ਵਿਹੜਾ ਤਾਂ ਸਾਰਿਆਂ ਦੇ ਵਿਹੜਾ ਤਾਂ ਵਿਹੜਾ ਤਾਂ ਸਾਰਿਆਂ ਦੇ ਹੁੰਦਾ ਹੈਗਾ।
ਬਸ ਉਹ ਉਹ ਵੀ ਹਾਂ ਗੱਲ ਤਾਂ ਫਿਲਮੀ ਆ ਵੈਸੇ, ਪਰ ਨਾ ਤਾਂ ਧਰਮ ਦਾ ਤੇ ਨਾ ਜਾਤ ਦਾ ਕੋਈ ਤੁਹਾਡੇ ਮੇਰੇ ਠੱਪਾ ਤਾਂ ਲੱਗਿਆ ਨਹੀਂ ਹੋਇਆ।
ਕਹਿੰਦੇ ਨੇ ਕਿ ਇਹ ਵਿਹੜੇ ਵਿਹੜੇ ਵਾਲਿਆਂ ਦੇ ਘਰ ਨੇ ਜੀ। ਹੂੰ
ਜਾਤ ਵੀ ਦੇਖੀ ਜਾਂਦੀ ਆ, ਲੋਕ ਐ ਕਰਦੇ ਨੇ ਗੱਲਾਂ ਵੀ ਤੁਸੀਂ ਬਾਹਰ ਹੋਏ ਸਟੂਡੀਓ ਤੋਂ, ਅੱਛਾ ਇਹ ਫਲਾਨਾ ਵਾ, ਫਲਾਨਿਆਂ ਦਾ ਮੁੰਡਾ, ਕਰਦੇ ਨੇ ਇਸ ਤਰ੍ਹਾਂ ਦੀਆਂ ਗੱਲਾਂ।
ਹੂੰ ਇਹ ਫਲਾਨੀ ਜਾਤ ਆ ਜੀ, ਫਲਾਨੀ ਜਾਤ ਵਾਲੇ ਨੇ ਛੋਟੀ ਜਾਤ ਵਾਲੇ ਨੂੰ ਕਹਿਤਾ, ਪਰ ਦੂਜੇ ਪਾਸੇ ਵੀ ਕੱਟੜਤਾ ਹੈਗੀ ਆ।
ਹਾਂ ਬਿਲਕੁਲ, ਸਮੱਸਿਆ ਹੀ ਤਾਂ ਇੱਥੇ ਆ ਨਾ, ਅਸੀਂ ਬੰਦੇ ਨੂੰ ਉਹਦੇ ਬੰਦੇ ਹੋਣ ਵਜੋਂ ਨਹੀਂ ਦੇਖਦੇ। ਹਾਲਾਂਕਿ ਜਾਤ ਲੁਕਾਉਣਾ ਜਾਂ ਇਸ ਤਰ੍ਹਾਂ ਝੂਠ ਬੋਲ ਕੇ ਉਹ ਹੈ ਤਾਂ ਸਾਰਾ ਆਪਣੇ ਆਪ 'ਚ ਹੀ ਗਲਤ ਔਰ ਵਿਰੋਧਾਭਾਸੀ ਵੀ। ਜਿਹੜੀ ਗੱਲ ਪਈ ਆ ਜਾਂ ਜਿਹੜੀ ਗੱਲ ਮੈਂ ਤੁਹਾਨੂੰ ਕਹਿ ਕੇ ਹਟਿਆ ਕਿ ਉਹਨੂੰ ਐ ਲੱਗਦਾ ਇਹ ਹੈਗੀ ਆ ਗੱਲ
ਨਹੀਂ, ਹੁਣ ਤਾਂ ਕਹਿੰਦੇ ਕਹਿੰਦੇ ਹਾਲਾਤ ਬਦਲ ਗਏ ਨੇ।
ਨਹੀਂ, ਪਰ ਫਿਰ ਵੀ ਨਾ ਜੇ ਤੁਸੀਂ ਕਹਿ ਦੋ ਕਿ ਨਿਕਲ ਗਿਆ ਤੁਹਾਡੇ ਅੰਦਰੋਂ, ਐ ਨਹੀਂ ਗੱਲ। ਉੱਥੇ ਫਿਰ ਉਹ ਝੂਠ ਵੀ ਬੋਲਦਾ ਵੀ ਮੈਂ ਇਹ ਨਹੀਂ ਨਹੀਂ ਇਹ ਤਾਂ ਸਾਡਾ ਸੀਰੀ ਆ, ਤੇ ਬਾਪ ਨੂੰ ਸੀਰੀ ਵੀ ਕਹਿੰਦਾ ਉਹ ਵੀ ਇਹ ਤਾਂ, ਕਿਉਂਕਿ ਕਿਤੇ ਨਾ ਕਿਤੇ ਉਹ ਦਬੰਦ ਆ ਉਹਦੇ ਅੰਦਰ।
ਹੂੰ
ਹੁਣ ਕਹਿ ਕੇ ਕੁਛ ਆਇਆ, ਬਾਪ ਦੀ ਹਾਲਤ ਕੁਛ ਆ, ਤਾਂ ਉਹ ਉਦੋਂ ਇੱਕ ਤਣਾਅ ਪੈਦਾ ਹੁੰਦਾ। ਜਿਹੜੀ ਦੁਨੀਆ ਦਾ ਤੂੰ ਬੰਦਾ ਦੱਸਦਾ ਆਪਣੇ ਆਪ ਨੂੰ, ਜਿਸ ਤਰ੍ਹਾਂ ਦਾ ਰੱਜਿਆ ਪੁੱਜਿਆ ਵੀ ਬਾਪ ਤਾਂ ਸੀਰੀ ਰਲਿਆ ਹੋਇਆ।
ਹੂੰ S M T V ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹੈਪੀ ਭਗਤਾ ਬੁੱਕਮਾਰਕ ਪ੍ਰੋਗਰਾਮ ਲੈ ਕੇ ਆਇਆ। ਬੁੱਕਮਾਰਕ ਪ੍ਰੋਗਰਾਮ ਤਹਿਤ ਅਸੀਂ ਕਿਤਾਬਾਂ ਤੇ ਨਾਵਲਾਂ ਤੇ ਕਹਾਣੀਆਂ ਤੇ ਚਰਚਾ ਕਰਦੇ ਹਾਂ। ਅੱਜ ਦੋ ਕਹਾਣੀਆਂ ਨੇ, ਹੁਣ ਮੈਂ ਝੂਠ ਨਹੀਂ ਬੋਲਦਾ ਤੇ ਆ ਆਪਾਂ ਘਰ ਬਣਾਈਏ, ਜਿਸ ਨੂੰ ਸਿਰਜਿਆ ਲਿਖਿਆ ਸਿਮਰਨ ਧਾਲੀਵਾਲ ਹੋਣਾ ਨੇ। ਕਹਾਣੀਆਂ ਜਾਤ ਪਾਤ ਦੀ ਗੱਲ ਕਰਦੀਆਂ ਨੇ, ਸਾਡੇ ਸਮਾਜ 'ਚ ਜਾਤ ਪਾਤ ਕਿੱਥੇ ਪਈ ਹੈ, ਕਿਤਾਬਾਂ ਵਾਲੇ ਇਸ ਖੇਤਰ ਦੇ ਵਿੱਚ ਲੇਖਕਾਂ ਦੇ ਵਿੱਚ ਵੀ ਜਾਤ ਪਾਤ ਹੈ, ਨੋਟ ਹੁੰਦੀ ਰਹਿੰਦੀ ਅਕਸਰ, ਕਿਉਂਕਿ ਸੋਸ਼ਲ ਮੀਡੀਆ ਸੋਸ਼ਲ ਮੀਡੀਆ ਉੱਤੇ ਵੀ ਸ਼ੋਰ ਹੁੰਦਾ ਰਹਿੰਦਾ ਹੈਗਾ। ਗੱਲਬਾਤ ਕਰਨ ਲਈ ਸਾਡੇ ਇਸ ਦੋਨਾਂ ਕਹਾਣੀਆਂ ਦੇ ਲੇਖਕ ਸਿਮਰਨ ਧਾਲੀਵਾਲ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਹੈਪੀ ਜੀ, ਸ਼ੁਕਰੀਆ, ਬਹੁਤ ਸ਼ੁਕਰੀਆ, ਬਹੁਤ ਵਧੀਆ ਜੀ, ਧੰਨਵਾਦ ਤੁਹਾਡਾ।
ਠੀਕ ਹੋ ਤੁਸੀਂ? ਕਹਾਣੀਆਂ ਤੁਹਾਡੀਆਂ ਕਮਾਲ ਹੁੰਦੀਆਂ ਨੇ। ਕਹਾਣੀ ਸਿਰਜਦੇ ਕਿਵੇਂ ਹੋ?
ਕਹਾਣੀਆਂ ਮੈਂ ਸਮਝਦਾ ਕਿ ਸਮਾਜ 'ਚ ਪਈਆਂ ਹੁੰਦੀਆਂ।
ਜੀ
ਤੁਸੀਂ ਜਿਵੇਂ ਇੱਕ ਨਿੱਕੀ ਜਿਹੀ ਗੱਲ ਜਾਤ ਪਾਤ ਦੀ ਉਹ ਕੀਤੀ, ਬਹੁਤ ਗਹਿਰੇ ਤਰੀਕੇ ਇਹ ਚੀਜ਼ ਸਾਡੇ ਸਮਾਜ 'ਚ ਪਈ ਆ।
ਜੀ
ਤਾਂ ਜਿਹੜੀਆਂ ਤੁਸੀਂ ਦੋ ਕਹਾਣੀਆਂ ਦੀ ਗੱਲ ਕੀਤੀ, ਇਹਨਾਂ ਕਹਾਣੀਆਂ ਨੂੰ ਪੜ੍ਹਦਿਆਂ ਮੈਂ ਆਲੇ ਦੁਆਲੇ ਚੀਜ਼ਾਂ ਦੇਖੀਆਂ, ਸਾਡੇ ਅੰਦਰੋਂ ਇਹ ਗੱਲਾਂ ਨਿਕਲਦੀਆਂ ਨਹੀਂ, ਕਿਸੇ ਦੇ ਅੰਦਰੋਂ ਵੀ ਨਹੀਂ ਨਿਕਲੀਆਂ। ਅਸੀਂ ਤੁਸੀਂ ਖੁਦ ਹੀ ਕਹਿ ਤਾ, ਪੜ੍ਹੇ ਲਿਖੇ ਜਾਂ ਕਹਾਣੀਆਂ ਲਿਖਣ ਵਾਲੇ ਜਾਂ ਸਾਹਿਤ ਸਿਰਜਣ ਵਾਲੇ ਜਾਂ ਵਿਦਵਾਨ ਲੋਕ ਹਨਾ, ਜਿਨ੍ਹਾਂ ਨੂੰ ਅਸੀਂ ਅਖੌਤੀ ਵਿਦਵਾਨ ਮੈਂ ਤੇ ਕਹੂੰਗਾ ਵੀ ਅਸੀਂ ਅਸੀਂ ਵੀ ਨਹੀਂ ਨਿਕਲਦੇ ਉਹਨਾਂ ਚੋਂ।
ਹੂੰ
ਤਾਂ ਫਿਰ ਜਦੋਂ ਇਹੋ ਜਿਹੇ ਸੰਕਟ ਲੇਖਕ ਸਮਾਜ ਚੋਂ ਦੇਖਦਾ ਲੱਭਦਾ ਤਾਂ ਉਹਨਾਂ ਨੂੰ ਕਹਾਣੀਆਂ ਚ ਢਾਲਦਾ। ਇਕੱਲੇ ਇਸ ਮਸਲੇ ਦੀ ਗੱਲ ਨਹੀਂ, ਹੋਰ ਹਜ਼ਾਰਾਂ ਹੀ ਸਮੱਸਿਆਵਾਂ, ਚੁਣੌਤੀਆਂ, ਮਸਲੇ ਨੇ, ਬੰਦੇ ਦੇ ਦੁੱਖ ਦੀਆਂ ਇੰਨੀਆਂ ਗੱਲਾਂ ਨੇ ਜਿਹੜੀਆਂ ਲੇਖਕ ਸਿਰਜਕ ਦੇਖਦਾ, ਮੈਂ ਔਰ ਮੇਰੇ ਵਰਗੇ ਹੋਰ ਲੋਕ, ਤਾਂ ਉੱਥੋਂ ਅਸੀਂ ਰਚਨਾਵਾਂ ਫੜਦੇ ਹਾਂ, ਉੱਥੋਂ ਅਸੀਂ ਆਪਣੀਆਂ ਸਾਹਿਤਕ ਕਿਰਤਾਂ ਜਿਹੜੀਆਂ ਉਹ ਕੱਢਦੇ ਹਾਂ।
ਹੂੰ ਜੀ
ਤਾਂ ਉਹਨਾਂ ਕਿਰਤਾਂ ਚੋਂ ਕੁਝ ਕਿਰਤਾਂ ਪ੍ਰਵਾਨ ਚੜ੍ਹ ਜਾਂਦੀਆਂ ਨੇ, ਤੁਹਾਡੇ ਵਰਗੇ ਮੁਹੱਬਤ ਕਰਨ ਵਾਲਿਆਂ ਨੂੰ ਪਸੰਦ ਆ ਜਾਂਦੀਆਂ ਨੇ।
ਜੀ। ਹੁਣ ਮੈਂ ਝੂਠ ਨਹੀਂ ਬੋਲਦਾ, ਜਿਹੜੀ ਕਹਾਣੀ ਦੀ ਆਪਾਂ ਗੱਲ ਕਰ ਰਹੇ ਹਾਂ, ਬੜੀ ਕਮਾਲ ਦੀ ਕਹਾਣੀ ਹੈ ਕਿ ਵੀ ਮੈਂ ਹੁਣ ਝੂਠ ਨਹੀਂ ਬੋਲਦਾ, ਮੈਂ ਸੱਚੀ ਉਸ ਜਾਤ ਚੋਂ ਹਾਂ, ਤਾਂ ਮੈਨੂੰ ਉਸੇ ਤਰ੍ਹਾਂ ਦੇਖਿਆ ਜਾਵੇ।
ਹੂੰ ਹਾਂ, ਉਸ ਕਹਾਣੀ ਦੇ ਵਿੱਚ ਇੱਕ ਐਸੇ ਬੰਦੇ ਦੀ ਮਾਨਸਿਕਤਾ ਪਈ ਆ ਜਿਹੜਾ ਤਾਂ ਉਮਰ ਲੁਕਾਉਂਦਾ ਰਹਿੰਦਾ ਮੈਂ ਕੌਣ ਆ। ਤਾਂ ਲੁਕਾਉਂਦਾ ਕਿਉਂ ਆ, ਸਭ ਤੋਂ ਪਹਿਲਾਂ ਤਾਂ ਸਵਾਲ ਇਹ ਬਣਦਾ।
ਹੂੰ ਜੀ।
ਲੁਕਾਉਣ ਪਿੱਛੇ ਕਾਰਨ ਕੀ ਆ ਕਿ ਉਹ ਉਹ ਦੇਖ ਚੁੱਕਿਆ ਕਿ ਸਮਾਜ ਦੇ ਵਿੱਚ ਉਹਨੂੰ ਜਿਹੜਾ ਉਹ ਤਿਰਸਕਾਰ ਦੀ ਨਜ਼ਰ ਨਾਲ ਦੇਖਿਆ ਜਾ ਰਿਹਾ, ਉਹਦੀ ਜਾਤ ਦਾ ਕਰਕੇ, ਉਹਦੇ ਨੀਵੇਂ ਹੋਣ ਕਰਕੇ, ਉਹਦੀ ਜਾਤ ਨੂੰ ਨੀਵਾਂ ਸਮਝਿਆ ਜਾਂਦਾ ਇਸ ਕਰਕੇ।
ਜੀ।
ਤਾਂ ਉਹ ਉਹਨੇ ਦੇਖਿਆ ਕਿ ਮੇਰੇ ਬਾਪ ਨੂੰ, ਉਹਦੇ ਬਾਪ ਨੂੰ ਸਾਨੂੰ ਬੜੇ ਕੰਮੀ ਤੇ ਉਸ ਤਰ੍ਹਾਂ ਦੇ ਨਿਮਾਣੇ ਜੇ ਤੇ ਹਨਾ ਗਾਲ ਕੱਢ ਕੇ ਬੁਲਾਉਣ ਵਾਲੇ ਸਮਝ ਲਿਆ ਵੀ ਬਸ ਠੀਕ ਆ, ਇਹਨਾਂ ਨਾਲ ਤਾਂ ਜਿਵੇਂ ਮਰਜ਼ੀ ਕਰ ਲਓ।
ਹੂੰ ਜੀ।
ਤਾਂ ਜਦੋਂ ਉਹਨੇ ਉਹ ਉਹ ਭਾਵ ਸਮਝੇ ਸਮਾਜ ਦੇ ਕਿ ਯਾਰ ਵੀ ਇੰਨਾ ਜ਼ਿਆਦਾ ਬੁਰੇ ਹਾਲ ਸਾਡੇ, ਤਾਂ ਵੀ ਮੈਂ ਥੋੜ੍ਹਾ ਜਿਹਾ ਕੁਛ ਕਰਾਂ, ਵੀ ਮੈਂ ਇਹਨੂੰ ਬਦਲਾਂ।
ਹੂੰ
ਹੁਣ ਕਿਉਂਕਿ ਇਹ ਬੜੀ ਕੁਦਰਤੀ ਗੱਲ ਆ, ਗੱਲ ਤਾਂ ਫਿਲਮੀ ਆ ਵੈਸੇ, ਪਰ ਨਾ ਤਾਂ ਧਰਮ ਦਾ ਤੇ ਨਾ ਜਾਤ ਦਾ ਕੋਈ ਤੁਹਾਡੇ ਮੇਰੇ ਠੱਪਾ ਤਾਂ ਲੱਗਿਆ ਨਹੀਂ ਹੋਇਆ, ਮੱਥੇ ਤੇ ਤਾਂ ਲਿਖਿਆ ਨਹੀਂ ਹੋਇਆ।
ਹੂੰ ਹੂੰ ਵੀ ਬੰਦੇ ਦੇ ਮੱਥੇ ਤੇ ਲਿਖਿਆ ਹੋਇਆ, ਹੂੰ
ਪਿੰਡ ਛੱਡ ਕੇ ਜਦੋਂ ਕਿਤੇ ਪੜ੍ਹਨ ਲਈ ਜਾਂਦਾ ਜਾਂ ਬਾਹਰ ਨਿਕਲਦਾ ਪਿੰਡ ਤੋਂ, ਹੁਣ ਉੱਥੇ ਤਾਂ ਲੋਕ ਨਹੀਂ ਜਾਣਦੇ ਕਿਹਨਾਂ ਦਾ ਮੁੰਡਾ, ਤਾਂ ਉਹ ਫਿਰ ਕਹਿੰਦਾ ਵੀ ਮੈਂ ਆਪੇ ਦੱਸ ਦੇਣਾ ਮੈਂ ਕਿਹਨਾਂ ਦਾ ਮੁੰਡਾ, ਜਾਂ ਮੈਨੂੰ ਜਿਹੜੀ ਚੀਜ਼ ਚੰਗੀ ਲੱਗਦੀ ਮੈਂ ਉਹ ਕਹਿ ਦੇਣਾ।
ਹੂੰ ਹੂੰ
ਉਹ ਕੋਈ ਇੱਕ ਇੱਕ ਕੋਈ ਸੋ ਕਾਲਡ ਮਿਥ ਲੈਂਦਾ ਵੀ ਐਸ ਜਾਤ ਨੂੰ ਤੁਸੀਂ ਉੱਚੀ ਮੰਨਦੇ ਆ, ਮੈਂ ਉਹਨਾਂ ਦਾ ਮੁੰਡਾ।
ਮਗਰ ਗੇਟ ਤੇ ਜਿਵੇਂ ਅਕਸਰ ਆਪਾਂ ਦੇਖਦੇ ਹਾਂ ਵੱਡੇ ਸ਼ਹਿਰਾਂ 'ਚ ਲਿਖਿਆ ਹੁੰਦਾ ਫਲਾਣੇ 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 ਦਾ ਘਰ।
ਹਾਂ ਹਾਂ, ਤਾਂ ਉਹ ਉੱਥੇ ਜਿੰਨਾ ਚਿਰ ਜਿਉਂਦਾ, ਜਿੰਨਾ ਚਿਰ ਵਿਚਰਦਾ ਉਸ ਸਮਾਜ ਦੇ ਵਿੱਚ, ਆਪਣੀ ਦੁਨੀਆ ਦੇ ਵਿੱਚ, ਜਿਹੜੀ ਉਹਦੇ ਪਿੰਡ ਤੋਂ ਬਾਹਰ ਦੀ ਦੁਨੀਆ, ਤਾਂ ਉੱਥੇ ਫਿਰ ਉਹ ਜੋ ਉਹਨੂੰ ਲੱਗਦਾ ਕਿ ਇਹ ਇਹਦੇ ਨਾਲ ਹੀ ਸੈੱਟ ਆ ਕੰਮ, ਇਹਦੇ ਨਾਲ ਹੀ ਮੈਨੂੰ ਸਤਿਕਾਰ ਦਿੰਦੇ ਆ, ਇਹਦੇ ਨਾਲ ਹੀ ਮੈਨੂੰ ਵੱਡਾ ਸਮਝਦੇ ਆ, ਤਾਂ ਉਹ ਫਿਰ ਉਹਨੂੰ ਉਹੀ ਕਹਿ ਕੇ ਉਹ ਚਲਾ ਲੈਂਦਾ ਗੱਡੀ ਆਪਣੀ।
ਹਾਂ ਹੂੰ ਗੋਤ ਦੀ ਗੱਲ ਕਰ ਰਹੇ ਹੋ, ਜਿਵੇਂ ਅਕਸਰ ਆਪਾਂ ਕਹਿ ਦਿੰਦੇ ਹਾਂ ਕਿ
ਗੋਤ ਦੀ, ਮੈਂ ਗੋਤ ਦੀ ਗੋਤ ਦੀ ਵੀ ਜਾਂ ਜਾਤ ਦੀ ਵੀ, ਜਾਤਾਂ ਗੋਤਾਂ ਕਾਫੀ ਹੈਗਾ ਚਰਚਾ ਵੀ।
ਹੂੰ ਇੱਥੇ ਨਹੀਂ ਚਰਚਾ ਵੀ ਹੁੰਦੀ ਹੈ, ਯੂਨੀਵਰਸਿਟੀਆਂ 'ਚ ਵੀ ਚਰਚਾ ਹੁੰਦੀ ਹੈ ਵੀ ਸਾਨੂੰ ਮਤਲਬ ਉਸ ਤੇ ਪਰਚੇ ਪੜ੍ਹੇ ਜਾਂਦੇ ਨੇ, ਪਰ ਆਪਦੇ ਨਾਵਾਂ ਪਿੱਛੋਂ ਹਟਦੇ ਨਹੀਂ ਨਾ।
ਹਾਂ ਹਾਂ, ਹਟਦੇ ਨਹੀਂ।
ਹਾਂ
ਤਾਂ ਉਹ ਫਿਰ ਓਨਾ ਚਿਰ ਉਹ ਆਪਣਾ ਚਲਾਉਂਦਾ ਰਹਿੰਦਾ ਉਸ ਗੱਲ ਦੇ ਨਾਲ ਆਪਣੀ ਗੱਲ ਵੀ ਮੈਂ ਮੈਂ ਤਾਂ ਜੀ ਫਲਾਨਿਆਂ ਦਾ ਮੁੰਡਾ ਸੀ ਤਾਂ ਵਾਂ, ਤਾਂ ਉਹਦੀ ਗੱਡੀ ਚੱਲਦੀ ਵੀ ਰਹਿੰਦੀ ਆ। ਨਿੱਕੇ ਨਿੱਕੇ ਟਵਿਸਟ ਨੇ ਕਹਾਣੀ ਦੇ ਵਿੱਚ ਵੀ ਕਦੇ ਫਿਰ ਉਹਦੀ ਉਹੀ ਜਮਾਤੀ ਪਿੰਡ ਆ ਜਾਂਦੇ ਨੇ, ਉਹਦੇ ਬਾਪ ਨੂੰ ਜਦੋਂ ਦੇਖਣ ਲੱਗਦੇ ਨੇ ਸਾਹਮਣੇ, ਹੁਣ ਕਹਿ ਕੇ ਕੁਛ ਆਇਆ, ਬਾਪ ਦੀ ਹਾਲਤ ਕੁਛ ਆ, ਤਾਂ ਉਹ ਉਦੋਂ ਇੱਕ ਤਣਾਅ ਪੈਦਾ ਹੁੰਦਾ ਵੀ ਉਹ ਜੇ ਉਹਨੂੰ ਬਾਪ ਕਹਿੰਦਾ ਤਾਂ ਫਿਰ ਲੱਗਦਾ ਵੀ ਯਾਰ ਜਿਹੜੇ ਜਿਹੜੇ ਸੰਸਾਰ ਦਾ ਤੂੰ ਬੰਦਾ ਦੱਸਦਾ ਆਪਣੇ ਆਪ ਨੂੰ, ਜਿਹੜੀ ਦੁਨੀਆ ਦਾ ਤੂੰ ਬੰਦਾ ਦੱਸਦਾ ਆਪਣੇ ਆਪ ਨੂੰ, ਜਿਸ ਤਰ੍ਹਾਂ ਦਾ ਰੱਜਿਆ ਪੁੱਜਿਆ ਵੀ ਬਾਪ ਤਾਂ ਸੀਰੀ ਰਲਿਆ ਹੋਇਆ, ਤਾਂ ਉੱਥੇ ਫਿਰ ਉਹ ਝੂਠ ਵੀ ਬੋਲਦਾ ਵੀ ਮੈਂ ਇਹ ਨਹੀਂ ਨਹੀਂ ਇਹ ਤਾਂ ਸਾਡਾ ਸੀਰੀ ਆ, ਬਾਪ ਨੂੰ ਸੀਰੀ ਵੀ ਕਹਿੰਦਾ ਉਹ ਵੀ ਇਹ ਤਾਂ, ਕਿਉਂਕਿ ਕਿਤੇ ਨਾ ਕਿਤੇ ਉਹ ਦਬੰਦ ਆ ਉਹਦੇ ਅੰਦਰ ਦਾ।
ਹੂੰ ਹੂੰ ਬੰਦੇ ਕੋਲ ਅਸੀਂ ਹੂੰ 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 ਜੀ।
ਹਾਲਾਂਕਿ ਜਾਤ ਲੁਕਾਉਣਾ ਜਾਂ ਇਸ ਤਰ੍ਹਾਂ ਝੂਠ ਬੋਲ ਕੇ ਉਹ ਹੈ ਤਾਂ ਸਾਰਾ ਆਪਣੇ ਆਪ 'ਚ ਹੀ ਗਲਤ ਔਰ ਵਿਰੋਧਾਭਾਸੀ ਵੀ, ਪਰ ਉਹ ਕਰਦਾ ਰਹਿੰਦਾ ਕਿਉਂਕਿ ਕਿਤੇ ਨਾ ਕਿਤੇ ਉਹਦੇ ਅੰਦਰ ਇੱਕ ਗੱਲ ਜੜ ਕਰ ਗਈ ਕਿ ਮੈਂ ਸੱਚ ਬੋਲੂੰਗਾ ਜਾਂ ਮੇਰੀ ਜਾਤ ਪਤਾ ਲੱਗੂਗੀ ਤਾਂ ਮੇਰੀ ਤੋਹੀਨ ਆ, ਮੈਨੂੰ ਇਹਨਾਂ ਨੇ, ਮੇਰੇ ਦੋਸਤਾਂ ਨੇ ਜਾਂ ਮੇਰੇ ਨਾਲ ਦਾ ਜਿਹੜਾ ਸਮਾਜ ਆ, ਜਿਨ੍ਹਾਂ ਲੋਕਾਂ 'ਚ ਮੈਂ ਬਹਿਣਾ ਉੱਠਦਾ, ਇਹਨਾਂ ਨੇ ਮੈਨੂੰ ਸਤਿਕਾਰ ਨਹੀਂ ਦੇਣਾ, ਤਾਂ ਉਹ ਕਰਦਾ ਰਹਿੰਦਾ ਐਵੇਂ ਦੀਆਂ।
ਹੂੰ ਹੂੰ ਕਿਉਂ ਇਹ ਕਿਉਂ ਇਸ ਕਰੈਕਟਰ ਦੇ ਦਿਮਾਗ 'ਚ ਇਹ ਗੱਲ ਬੈਠ ਜਾਂਦੀ ਹੈ?
ਇਹਦੇ ਕੀ ਮੈਨੂੰ ਲੱਗਦਾ ਇਹ ਤਾਂ ਇਹ ਤਾਂ ਬਹੁਤ ਪਈ ਆ ਗੱਲ ਸਮਾਜ 'ਚ ਨਾ, ਔਰ ਉਹਦੇ ਜਿਹੜੀ ਗੱਲ ਪਈ ਆ ਜਾਂ ਜਿਹੜੀ ਗੱਲ ਮੈਂ ਤੁਹਾਨੂੰ ਕਹਿ ਕੇ ਹਟਿਆ ਕਿ ਉਹਨੂੰ ਐ ਲੱਗਦਾ ਇਹ ਹੈਗੀ ਆ ਗੱਲ।
ਕਿਉਂ ਤੁਸੀਂ ਕਿਵੇਂ ਫੜਿਆ ਇਸ ਚੀਜ਼ ਨੂੰ? ਨਹੀਂ, ਹੁਣ ਤਾਂ ਕਹਿੰਦੇ ਕਹਿੰਦੇ ਹਾਲਾਤ ਬਦਲ ਗਏ ਨੇ।
ਨਹੀਂ ਬਦਲ ਗਏ ਨੇ, ਬਹੁਤ ਬਦਲ ਗਏ, ਵੈਸੇ ਨੋ ਡਾਊਟ ਬਦਲ ਗਏ ਨੇ, ਬਹੁਤ ਬਦਲ ਗਏ ਹੋਣਗੇ, ਪਰ ਫਿਰ ਵੀ ਨਾ ਜੇ ਤੁਸੀਂ ਕਹਿ ਦੋ ਕਿ ਨਿਕਲ ਗਿਆ ਤੁਹਾਡੇ ਅੰਦਰੋਂ, ਐ ਨਹੀਂ ਗੀ ਗੱਲ।
ਹੂੰ
ਲੋਕ ਖਾਸ ਤੌਰ ਤੇ ਜਿਹੜਾ ਕਿਸੇ ਛੋਟੀ ਜਾਤ ਨੂੰ, ਅਖੌਤੀ ਛੋਟੀ ਜਾਤ ਨੂੰ ਬਿਲੋਂਗ ਕਰਦਾ, ਜੁੜਿਆ ਉਹਦੇ ਨਾਲ, ਉਹ ਤਾਂ ਉਹ ਉਹ ਤਾਂ ਨਹੀਂ ਕਹਿੰਦਾ ਚੱਲ ਜਾਂ ਜਾਂ ਉਹਨਾਂ ਦੀ ਫਾਈਨੈਂਸ਼ੀਅਲ ਸਥਿਤੀ ਵੀ ਸੁਧਰ ਗਈ ਹੋਊਗੀ, ਕੁਛ ਵੀ ਹੋ ਗਿਆ ਹੋਊਗਾ, ਪਰ ਜਿਹੜੇ ਆਪਣੇ ਆਪ 'ਚ ਜਿਹੜੇ ਆਪਣੇ ਆਪ ਨੂੰ ਵੱਡੇ ਸੁਪੀਰੀਅਰ ਜਾਂ ਵੱਡੀਆਂ ਜਾਤਾਂ ਵਾਲੇ, ਉਹਨਾਂ ਅੰਦਰੋਂ ਥੋੜ੍ਹੀ ਨਾ ਨਿਕਲੀ।
ਹੂੰ
ਅਜੇ ਮੈਂ ਮੈਂ ਤਾਂ ਬਹੁਤ ਐਸੀਆਂ ਤੁਹਾਨੂੰ ਦਾ
ਹੂੰ ਨਹੀਂ ਹੋ ਸਕਦਾ ਕਈ ਵਾਰੀ ਇਹ ਵੀ ਹੁੰਦਾ ਕਿ ਜੇ ਵੱਡੀਆਂ ਜਾਤਾਂ ਵਾਲੇ ਜਾਤ ਕਈ ਵਾਰੀ ਮਤਲਬ ਜ਼ਮੀਨ ਹੁੰਦੀ ਨਹੀਂ, ਪਰ ਫੇਰ ਵੀ ਉਹ ਜਾਤ ਵਾਲਾ ਤਾਂ ਹੈ ਸਿਸਟਮ।
ਹਾਂ ਨਹੀਂ ਹੁੰਦੀ, ਨਹੀਂ ਹੁੰਦੀ, ਨਹੀਂ ਹੈਗੀ, ਬਹੁਤ ਨੇ, ਇੱਕ ਥੋੜ੍ਹਾ ਨਾ, ਮਤਲਬ ਬਹੁਤ ਐਸੀਆਂ ਉਦਾਹਰਨਾਂ ਨੇ, ਜ਼ਮੀਨ ਨਹੀਂ ਹੈ ਜਾਂ ਉਹਨਾਂ ਨੂੰ ਲੇਬਰ ਵੀ ਕਰਨੀ ਪੈ ਰਹੀ ਆ ਜਾਂ ਜਾਂ ਉਸ ਤਰ੍ਹਾਂ ਦੇ ਮਾੜੇ ਹਾਲਾਤ ਵੀ ਨੇ, ਬਥੇਰੀਆਂ ਐਸੀਆਂ।
ਹੂੰ
ਹੁਣ ਬੇਸਿਕਲੀ ਸਮਾਜ ਦੀ ਤਰਤੀਬ ਹੀ ਇਸ ਤਰ੍ਹਾਂ ਦੀ ਹੈ ਨਾ, ਹੋਣਾ ਤਾਂ ਇਹ ਚਾਹੀਦਾ ਕਿ ਆਰਥਿਕ ਤੌਰ ਤੇ ਦੇਖਿਆ ਜਾਵੇ।
ਹੂੰ
ਆਰਥਿਕ ਤੌਰ ਤੇ ਮੈਂ ਕਹਿੰਦਾ ਬਹੁਤ ਸਾਰੇ ਜਿਹੜੇ ਆ ਉਹ ਛੋਟੀਆਂ ਜਾਤਾਂ ਲਈ ਵੀ ਸੰਪੰਨ ਨੇ, ਚੰਗਾ ਕਮਾ ਰਹੇ ਨੇ, ਚੰਗੇ ਕਾਰੋਬਾਰ ਨੇ।
ਹੂੰ
ਬਹੁਤ ਸਾਰੇ ਜਿਹੜੇ ਜ਼ਿਮੀਂਦਾਰ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਹਾਂ ਉਹਨਾਂ ਕੋਲ ਜ਼ਮੀਨਾਂ ਨਹੀਂ ਹੈਗੀਆਂ ਜਾਂ ਸਾਧਨ ਨਹੀਂ ਹੈਗੇ ਉਸ ਢੰਗ ਦੇ।
ਨਹੀਂ, ਮਨੁੱਖ ਦਾ ਮਨੁੱਖ ਹੋਣਾ ਲਾਜ਼ਮੀ ਹੈ,
ਮਨੁੱਖ ਹੋਣਾ ਜ਼ਿਆਦਾ ਲਾਜ਼ਮੀ ਆ, ਔਰ ਮੈਨੂੰ ਲੱਗਦਾ ਕਿ ਤੁਸੀਂ ਮਨੁੱਖ ਨੂੰ ਮਨੁੱਖ ਵਜੋਂ ਜਾਣੋ। ਮੈਂ ਤੁਹਾਨੂੰ
ਕਿਉਂਕਿ ਇੱਧਰ ਵੀ ਆ ਜਾਂਦੇ ਨਾ, ਜਿਵੇਂ ਆਪਾਂ ਇੱਕ ਤਾਂ ਕਹਿ ਦਿੰਦੇ ਹਾਂ ਕਿ ਵੀ ਇਹ ਫਲਾਨੀ ਜਾਤ ਆ ਜੀ, ਫਲਾਨੀ ਜਾਤ ਵਾਲੇ ਨੇ ਛੋਟੀ ਜਾਤ ਵਾਲੇ ਨੂੰ ਕਹਿਤਾ, ਪਰ ਦੂਜੇ ਪਾਸੇ ਵੀ ਕੱਟੜਤਾ ਹੈਗੀ ਆ।
ਹਾਂ ਬਿਲਕੁਲ, ਹਾਂ ਬਿਲਕੁਲ,
ਜੇ ਛੋਟੀ ਜਾਤ ਦਾ ਬੰਦਾ ਹੈਗਾ, ਜੇ ਉਹ ਕਿਤੇ ਉੱਚੇ ਪਦਵੀ ਤੇ ਪਹੁੰਚ ਪਦਵੀ ਤੇ ਪਹੁੰਚਦਾ ਤਾਂ ਉਹ ਕਹਿੰਦਾ ਮੈਂ ਸੁਪੀਰੀਅਰ, ਜਿਵੇਂ ਤੁਹਾਡੇ ਇਸ ਕਹਾਣੀ ਦੇ ਵਿੱਚ ਵੀ ਹੈ ਕਿ ਮੈਂ ਠੀਕ ਆ ਜੀ, ਲਾਸਟ ਤੇ ਜਾ ਕੇ ਕਹਿੰਦਾ ਕਿ ਹੁਣ ਨਹੀਂ ਝੂਠ ਬੋਲਦਾ।
ਹਾਂ ਹਾਂ, ਕਿਉਂਕਿ ਹੁਣ ਮੈਂ ਸੁਪੀਰੀਅਰ ਹੋ ਗਿਆ, ਉਹਨੂੰ ਲੱਗਦਾ ਕਿ ਹੁਣ ਮੈਂ ਉੱਚ ਅਧਿਕਾਰੀ ਹਾਂ।
ਹੂੰ ਜੀ।
ਉਹ ਉਹੀ ਤਾਂ ਵਿਅੰਗ ਸੀਗਾ, ਉਹੀ ਤਾਂ ਦਵੰਦ ਸੀ ਕਹਾਣੀ ਦਾ, ਕੱਟੜ ਤਾਂ ਪਈ।
ਨਹੀਂ, ਕੱਟੜਤਾ ਪਈ ਹੈ ਨਾ, ਜਿਵੇਂ ਤੁਹਾਡਾ ਤੁਸੀਂ ਦੁਆਬੇ ਚੋਂ।
ਪਰ ਮੈਂ ਕਹਿੰਦਾ ਸਮੱਸਿਆ ਹੀ ਤਾਂ ਇੱਥੇ ਆ ਨਾ, ਅਸੀਂ ਬੰਦੇ ਨੂੰ ਉਹਦੇ ਬੰਦੇ ਹੋਣ ਵਜੋਂ ਨਹੀਂ ਦੇਖਦੇ। ਮੈਂ ਮਤਲਬ ਹੁਣ ਆਪਾਂ ਇੱਕ ਇੱਕ ਛੋਟੀ ਜਿਹੀ ਨਿੱਜੀ ਗੱਲ ਕਰਦੇ ਕਹਾਣੀਆਂ ਤੋਂ ਵੀ ਬਾਹਰ ਆ ਕੇ, ਮੈਂ ਦਸ ਸਾਲ ਤੋਂ ਤੁਹਾਨੂੰ ਜਾਣਦਾ, ਮੈਨੂੰ ਨਹੀਂ ਵਾਸਤਾ ਤੁਸੀਂ ਕੌਣ ਜੀ, ਮੈਂ ਤੁਹਾਨੂੰ ਕਦੇ ਨਹੀਂ ਪੁੱਛਿਆ, ਨਾ ਤੁਸੀਂ ਮੈਨੂੰ ਕਦੇ ਦੱਸਿਆ, ਨਾ ਮੈਨੂੰ ਲੋੜ ਆ।
ਹੂੰ ਹੂੰ ਜੀ ਜੀ
ਮੈਂ ਤੁਹਾਨੂੰ ਕਿਹੜੇ ਸਰੋਕਾਰਾਂ ਸਦਕਾ ਜਾਣਦਾ, ਮੇਰੀ ਤੁਹਾਡੇ ਤੱਕ ਕੀ ਪਹੁੰਚ ਆ, ਮੇਰੀ ਤੁਹਾਡੇ ਤੱਕ ਕੀ ਲੋੜ ਆ, ਮੇਰੀ ਤੁਹਾਡੇ ਨਾਲ ਕਿੰਨੀ ਮੁਹੱਬਤ ਆ, ਕੀ ਰਿਸ਼ਤਾ। ਮੈਨੂੰ ਜੇ ਉਹਦੇ ਨਾਲ ਰੱਜ ਨਹੀਂ, ਜੇ ਮੇਰਾ ਉਹਦੇ ਨਾਲ ਨਹੀਂ ਸਰਿਆ, ਜਾਂ ਮੇਰੀ ਮੇਰੀ ਸਾਂਝ, ਮੇਰੀ ਮੁਹੱਬਤ ਉਹਦੇ ਨਾਲ ਪੂਰੀ ਨਹੀਂ ਹੁੰਦੀ, ਤਾਂ ਜਾਤ ਲੱਭ ਕੇ ਕੀ ਹੋ ਜਾਣਾ ਜਾਂ ਜਾਤ ਪੁੱਛ ਕੇ ਕੀ ਹੋ ਜਾਣਾ। ਅਸੀਂ ਬੰਦੇ ਨੂੰ ਬੰਦੇ ਦੇ ਤੌਰ ਤੇ ਦੇਖਦੇ ਨਹੀਂ ਨਾ, ਸਾਡੀ ਸਮੱਸਿਆ ਇੱਥੋਂ ਸ਼ੁਰੂ ਹੁੰਦੀ। ਜਦੋਂ ਅਸੀਂ ਬੰਦੇ ਨੂੰ ਬੰਦੇ ਦੇ ਤੌਰ ਤੇ ਦੇਖਣ ਲੱਗ ਗਏ, ਫਿਰ ਉੱਚੀ ਜਾਤ ਦਾ ਵੀ ਰੌਲਾ ਨਹੀਂ ਤੇ ਨੀਵੀਂ ਜਾਤ ਦਾ ਵੀ ਰੌਲਾ ਨਹੀਂ, ਫਿਰ ਝੂਠ ਬੋਲਣ ਦਾ ਵੀ ਰੌਲਾ ਨਹੀਂ ਤੇ ਸੱਚ ਲੁਕਾਉਣ ਦਾ ਵੀ ਰੌਲਾ ਨਹੀਂ।
ਹੂੰ।
ਰੌਲਾ ਇਸੇ ਗੱਲ ਦਾ ਕਿ ਅਸੀਂ ਬੰਦੇ ਨੂੰ ਬੰਦੇ ਵਜੋਂ ਨਹੀਂ ਦੇਖਦੇ, ਅਸੀਂ ਜਾਤ ਪਹਿਲਾਂ ਲੱਭਦੇ। ਮੈਂ ਬਹੁਤ ਦੇਖੀਆਂ ਇਹ ਗੱਲਾਂ।
ਫਿਰ ਤਾਂ ਗੁਰੂ ਸਾਹਿਬਾਨਾਂ ਦੀ ਵੀ ਨਹੀਂ ਮੰਨੀ ਅਸੀਂ।
ਹਾਂ, ਨਹੀਂ ਮੰਨੀ, ਬਿਲਕੁਲ ਨਹੀਂ ਮੰਨੀ। ਇਹ ਤਾਂ ਇਹ ਤਾਂ ਬਿਲਕੁਲ ਸੱਚ ਗੱਲ ਆ ਵੀ ਉਹ ਤਾਂ ਮਾਨਸ ਨੂੰ ਇੱਕ ਜਾਤ ਮੰਨਣ ਦੀ ਗੱਲ ਕਰਦੇ ਸੀਗੇ ਨਾ।
ਹੂੰ।
ਉਹ ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਦਾ ਸੰਪਾਦਨ ਹੀ ਆਪਣੇ ਆਪ 'ਚ ਇੱਕ ਬਹੁਤ ਖੂਬਸੂਰਤ ਗੱਲ ਸੀਗੀ, ਉਦਾਹਰਣ ਸੀ ਉਸ ਉਸ ਗੱਲ ਨੂੰ ਪਕਿਆਉਣ ਲਈ ਵੀ ਉਹਨਾਂ ਨੇ ਕਿਹਦੀ ਕਿਹਦੀ ਬਾਣੀ ਉਹਦੇ 'ਚ ਲੱਭ ਕੇ ਦਰਜ ਕੀਤੀ ਜਿਹਦਾ ਥਾਟ ਮਿਲਦਾ ਸੀ ਉਹਨਾਂ ਦੇ ਨਾਲ।
ਹੂੰ।
ਉਹਨਾਂ ਕੋਈ ਜਾਤ ਥੋੜ੍ਹੀ ਦੇਖੀ ਸੀ, ਉਹਨਾਂ ਇਹ ਥੋੜ੍ਹੀ ਦੇਖਿਆ ਸੀ ਕੌਣ ਕੌਣ ਆ, ਕੌਣ ਉੱਚੀ ਜਾਤ ਦਾ ਜਾਂ ਕੌਣ ਨੀਵੀਂ ਜਾਤ ਦਾ।
ਜੀ।
ਵਿਚਾਰਾਂ ਦੀ ਸਾਂਝ ਸੀਗੀ ਔਰ ਵਿਚਾਰਾਂ ਦੀ ਸਾਂਝ ਨੂੰ ਇਕੱਤਰ ਕੀਤਾ ਗਿਆ। ਤੁਸੀਂ ਰੋਜ਼ ਉਹਨੂੰ ਨਤਮਸਤਕ ਵੀ ਹੁੰਦੇ ਆ, ਮੰਨਣੀ ਚਾਹੀਦੀ ਹੈ ਸਾਨੂੰ ਉਹਦੀ ਗੱਲ, ਔਰ ਨਾ ਮੰਨਣਾ ਹੀ ਸਾਡੀ ਨਲਾਇਕੀ ਅਸਲ ਦੇ ਵਿੱਚ।
ਹੂੰ।
ਜੇ ਅਸੀਂ ਮੰਨੀਏ ਤਾਂ ਅਸੀਂ ਆਪਣੇ ਆਪ ਹੀ ਸਾਊ ਮਨੁੱਖ ਬਣ ਜਾਈਏ। ਮੈਂ ਤਾਂ ਇਹ ਬਹੁਤ ਦੇਖੀ ਗੱਲ, ਸਾਡੇ ਅੰਦਰ ਇਹ ਪਈ ਰਹਿੰਦੀ ਗੱਲ ਵੀ ਜੇ ਸਾਨੂੰ ਇਹ ਲੱਗਦਾ ਕਿ ਬੰਦਾ ਸਾਡੀ ਗੋਤ ਦਾ ਜਾਂ ਸਾਡੀ ਜਾਤ ਦਾ, ਤਾਂ ਸਾਨੂੰ ਮੁਹੱਬਤ ਆਉਂਦੀ ਉਹਦੇ ਨਾਲ।
ਹੂੰ।
ਅਸੀਂ ਲੱਭਦੇ ਹਾਂ ਐਵੇਂ ਦੀਆਂ ਗੱਲਾਂ, ਰਿਸ਼ਤੇਦਾਰੀਆਂ ਕੱਢਣ ਲੱਗ ਜਾਂਦੇ ਹਾਂ।
ਜੀ।
ਸਾਨੂੰ ਪਤਾ ਲੱਗ ਜੇ, ਜਿਵੇਂ ਮੈਂ ਮੰਨ ਲਓ ਅਸੀਂ ਦਸ ਸਾਲ ਤੋਂ ਇੱਕ ਦੂਜੇ ਨੂੰ ਵਾਕਫ ਆ, ਜੇ ਸਾਨੂੰ ਪਤਾ ਲੱਗਣ ਲੱਗ ਜੇ ਵੀ ਅਸੀਂ ਇੱਕ ਜਾਤ ਦੇ ਹਾਂ, ਤਾਂ ਸਾਨੂੰ ਲੱਗਣਾ ਲੈ ਤੂੰ ਤਾਂ ਆਪਣਾ ਬੰਦਾ, ਤੂੰ ਤਾਂ ਆਪਣਾ।
ਆਪਣਾ ਬੰਦਾ, ਹਾਂ।
ਹਾਲਾਂਕਿ ਦੂਜਾ ਬਗਾਨਾ ਕਿਵੇਂ ਆ, ਜਿਹੜਾ ਸਾਡੀ ਜਾਤ ਦਾ ਨਹੀਂ ਉਹ ਵੀ ਕਿਵੇਂ ਬਗਾਨਾ?
ਹੂੰ।
ਬਗਾਨੇ ਜਾਂ ਆਪਣੇ ਦੀ ਕੀ ਪਰਿਭਾਸ਼ਾ? ਮੈਨੂੰ ਇਹ ਲੱਗਦਾ ਵੀ ਮੁਹੱਬਤ ਸਾਰੇ ਕੁਝ ਦਾ ਆਧਾਰ ਆ। ਜੇ ਮੇਰੀ ਤੁਹਾਡੀ ਮੁਹੱਬਤ ਆ ਤਾਂ ਤੁਸੀਂ ਆਪਣੇ ਆ, ਜੇ ਕਿਸੇ ਹੋਰ ਨਾਲ ਮੁਹੱਬਤ ਆ ਉਹ ਆਪਣਾ।
ਜੀ।
ਅਸੀਂ ਮੁਹੱਬਤ ਨੂੰ, ਅਸੀਂ ਮਨੁੱਖਤਾ ਨੂੰ, ਅਸੀਂ ਆਪਣੇ ਨਾਤੇ ਨੂੰ ਕਿਉਂ ਨਹੀਂ ਤਕੜਾ ਕਰਦੇ?
ਹੂੰ।
ਗੱਲ ਤਾਂ ਉਹਨੂੰ ਤਕੜਾ ਕਰਨ ਦੀ ਆ।
ਇਹ ਜਿਵੇਂ ਆਪਾਂ ਜਿਵੇਂ ਤੁਸੀਂ ਕਰੈਕਟਰ ਸਿਰਜਦੇ ਹੋ, ਕਿਰਦਾਰ ਸਿਰਜਦੇ ਹੋ ਕਹਾਣੀਆਂ 'ਚ, ਜਿਵੇਂ ਪਿੰਡਾਂ 'ਚ ਆਪਾਂ ਦੇਖਦੇ ਹਾਂ ਅਕਸਰ ਜੇ ਕਹਿੰਦੇ ਨੇ ਕਿ ਵਿਹੜਾ ਹੈ, ਵਿਹੜਾ ਸ਼ਬਦ ਕੀ ਹੈ?
ਹਾਂ ਹਾਂ,
ਵਿਹੜਾ ਤਾਂ ਸਾਰਿਆਂ ਦੇ ਵਿਹੜਾ ਤਾਂ ਵਿਹੜਾ ਤਾਂ ਸਾਰਿਆਂ ਦੇ ਹੁੰਦਾ ਹੈਗਾ।
ਬਸ ਉਹ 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 ਵੀ ਹਾਂ ਬਿਲਕੁਲ,
ਕਹਿੰਦੇ ਨੇ ਕਿ ਇਹ ਵਿਹੜੇ ਵਿਹੜੇ ਵਾਲਿਆਂ ਦੇ ਘਰ ਨੇ ਜੀ। ਮੈਂ ਜਿਵੇਂ ਪਿਛਲੇ ਦਿਨਾਂ 'ਚ ਗਿਆ ਕਿਸੇ ਫੰਕਸ਼ਨ 'ਤੇ, ਹੁਣ ਉਹ ਉਹ ਜਿਵੇਂ ਨਾਂ ਨੇ, ਜਿਹੜਾ ਛੋਟੀ ਜਾਤ ਦਾ ਉਹਦਾ ਨਾਂ ਵੀ ਛੋਟਾ ਕਰ ਦਿੰਦੇ ਨੇ।
ਹਾਂ ਬਿਲਕੁਲ,
ਭੋਲ ਭੋਲੂ ਸਰ ਭੋਲੇ ਸਰਪੰਚ ਕੇ ਘਰੇ ਜਾਣਾ, ਅੱਛਾ ਭੋਲੂ ਵਿਹੜੇ ਵਾਲਿਆਂ ਦੇ ਜਾਣਾ। ਮਤਲਬ ਇਹ ਮਾਨਸਿਕਤਾ ਕਿਉਂ ਪਈ ਹੈ ਸਾਡੇ ਅੰਦਰ ਵੀ ਅਸੀਂ ਬੰਦੇ ਨੂੰ ਬੰਦਾ ਸਮਝਦੇ ਹੀ ਨਹੀਂ ਗੇ, ਅਸੀਂ ਰਿਸਪੈਕਟ ਨਹੀਂ ਦਿੰਦੇ।
ਹਾਂ ਬਿਲਕੁਲ ਬਿਲਕੁਲ ਸਭ
ਹਾਲਾਂਕਿ ਉਹ ਤੁਸੀਂ ਦੇਖੋ ਬੰਦਾ ਸਰਪੰਚ ਦੇ ਅਹੁਦੇ ਤੇ ਆ, ਹੋ ਸਕਦਾ ਉਹਦੇ ਪਿੱਛੇ ਕੋਈ ਹੋਰ ਬੰਦਾ, ਜਿਵੇਂ ਆਪਾਂ ਅਕਸਰ ਦੇਖਦੇ ਹਾਂ ਚੋਣਾਂ ਵੇਲੇ ਕਿ ਸੀਰੀ ਨੂੰ ਸਰਪੰਚ ਖੜਾ ਕਰ ਦਿੰਦਾ, ਸਰਪੰਚੀ ਕੋਈ ਹੋਰ ਕਰਦਾ, ਪਰ ਫਿਰ ਵੀ ਮਤਲਬ ਤੁਸੀਂ ਰਿਸਪੈਕਟ ਤਾਂ ਦੇ ਸਕਦੇ ਹੋ ਕਿਸੇ ਨੂੰ।
ਹਾਂ ਕੰਮ ਕਰ ਰਿਹਾ, ਬਿਲਕੁਲ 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 ਬਿਲਕੁਲ, ਹਾਂ ਬਿਲਕੁਲ ਬਿਲਕੁਲ, ਹਾਂ ਬਿਲਕੁਲ ਬਿਲਕੁਲ। ਨਹੀਂ, ਉਹ ਤਾਂ ਐਵੇਂ ਹੀ ਆ ਗੱਲ, ਉਹ ਤਾਂ ਐਵੇਂ ਹੀ ਆ ਗੱਲ। ਉਸ ਕਹਾਣੀ 'ਚ ਵੀ ਉਹ ਕਹਿੰਦਾ, ਉਸ ਕਹਾਣੀ 'ਚ ਵੀ ਉਹ ਕਹਿੰਦਾ ਨਾ ਵੀ ਮਤਲਬ ਆਪਣੇ ਬਾਪ ਨੂੰ ਆਂਦਾ ਵੀ ਸਾਰੀ ਉਮਰ ਜਿਹਨੂੰ ਤਰਸੇਮ ਨਹੀਂ ਸੀ ਕਦੇ ਕਿਹਾ, ਤਰਸੇਮ ਸਿਓ ਨਹੀਂ ਸੀ ਕਦੇ ਜਿਹਨੂੰ ਕਿਹਾ, ਤਾਂ ਵੀ ਹੁਣ ਕਿਵੇਂ ਕਰਦੇ ਨੇ, ਕਿਉਂਕਿ ਬਾਪ ਬਾਪ ਉਸ ਤਰਸੇਮ ਬਾਪ ਦਾ ਪੁੱਤ ਜਿਹੜਾ ਹੁਣ ਐਸ ਡੀ ਐਮ ਬਣ ਗਿਆ, ਕਹਿੰਦਾ ਵੀ ਹੁਣ ਕਿੱਦਾਂ ਨਹੀਂ ਕਹਿਣਗੇ, ਸੇਮਾ ਸੇਮਾ ਕਰਦੇ ਰਹੇ, ਕਹਿੰਦਾ ਵੀ ਹੁਣ ਕਿਵੇਂ ਤਰਸੇਮ ਸਿਓ ਤਰਸੇਮ ਸਿਓ ਕਰ।
ਇਹ ਇਸੇ ਕਰਕੇ ਟੁੱਟ ਕੇ ਲੋਕ ਜਾਂਦੇ ਨੇ। ਹੂੰ। ਹਾਂ। ਤਰਸੇਮ ਸਿਓ। ਹੂੰ ਸਾਰੀ ਉਮਰ ਸੇਮਾ ਸੇਮਾ ਕਹਿੰਦੇ ਰਹੇ,
ਅਸਲ 'ਚ ਆਹੀ ਸੰਕਟ ਆ, ਇਹ ਸਦੀਆਂ ਤੋਂ ਬਣਾਈ ਹੋਈ ਚੀਜ਼ ਆ ਵੀ ਮਤਲਬ ਉਹ ਘਰ ਅੱਡ ਕਰ ਦਿੱਤੇ ਗਏ, ਇੱਕ ਬਣਾ ਦਿੱਤਾ ਗਿਆ ਵੀ ਇਹ ਪਿੰਡ ਦਾ, ਹਾਂ ਉਹਦੇ ਨੂੰ ਉਹਦੇ ਨੂੰ ਬਿਲਕੁਲ
ਅਹੁਦੇ ਨੂੰ ਸਲਾਮ ਹੁੰਦੀ ਫਿਰ ਕੱਲੀ, ਹੋ ਸਕਦਾ ਪਿੱਠ ਪਿੱਛੇ ਜਾ ਕੇ ਫੇਰ ਉਹੀ ਗੱਲ ਕਹਿੰਦੇ ਹੋਣ।
ਹਾਂ ਕਹਿਣ ਕਹਿਣ ਬਿਲਕੁਲ ਕਹਿੰਦੇ। ਮੈਂ ਤੁਹਾਨੂੰ ਕਹਿ ਕੇ ਤਾਂ ਹਟਿਆ ਇਹ ਗੱਲ ਵੀ ਅਸੀਂ ਸਾਡੀ ਇਹ ਸਮੱਸਿਆ ਵਾ, ਆਪਾਂ ਪਿਛਲੀਆਂ ਇੰਟਰਵਿਊ 'ਚ ਵੀ ਗੱਲ ਕਰਦੇ ਰਹੇ ਹਾਂ, ਇੱਕ ਵਾਰ ਅਸੀਂ ਅੱਗੇ ਵੀ ਕਹਾਣੀਆਂ ਦੇ ਹਵਾਲੇ ਨਾਲ ਇਸ ਮੁੱਦੇ ਤੇ ਗੱਲ ਕੀਤੀ ਸੀ ਕਿ ਅਸੀਂ ਤੁਸੀਂ ਤੁਹਾਡਾ ਕੰਮ ਨਹੀਂ ਦੇਖਿਆ ਜਾਂਦਾ, ਮਤਲਬ ਤੁਸੀਂ ਕਿੰਨੇ ਆਪਣੇ ਕੰਮ 'ਚ ਮਾਹਰ ਆ, ਕਿੰਨੀ ਤੁਹਾਡੀ ਸਮਰੱਥਾ, ਕਿੰਨੀ ਤੁਹਾਡੀ ਆਪਣੇ ਕੰਮ ਤੇ ਪਕੜ ਆ, ਕਿੱਡੇ ਤੁਸੀਂ ਵੱਡੇ ਫਨਕਾਰ ਆ, ਜਾਤ ਵੀ ਦੇਖੀ ਜਾਂਦੀ ਆ।
ਹੂੰ ਹੂੰ
ਲੋਕ ਐ ਕਰਦੇ ਨੇ ਗੱਲਾਂ ਵੀ ਤੁਸੀਂ ਬਾਹਰ ਹੋਏ ਸਟੂਡੀਓ ਤੋਂ, ਅੱਛਾ ਇਹ ਫਲਾਨਾ ਵਾ, ਫਲਾਨਿਆਂ ਦਾ ਮੁੰਡਾ, ਕਰਦੇ ਨੇ ਇਸ ਤਰ੍ਹਾਂ ਦੀਆਂ ਗੱਲਾਂ।
ਹੂੰ
ਇਹ ਹੁਣ ਕੋਈ ਇਸ ਚੀਜ਼ ਦਾ ਟੀਕਾ ਤਾਂ ਆਉਂਦਾ ਨਹੀਂ ਵੀ ਤੁਸੀਂ ਲਾ ਕੇ ਕਿਸੇ ਦੀ ਤਬੀਅਤ ਨੂੰ ਬਦਲ ਦੋਗੇ।
ਹੂੰ ਹੂੰ
ਇਹ ਤਾਂ ਸੋਝੀ ਆ ਮੈਂ ਸਮਝਦਾ ਆਪਣੇ ਆਪ 'ਚ ਵੀ ਜਦੋਂ ਤੁਹਾਡੇ ਅੰਦਰ ਆ ਗਈ, ਤੁਹਾਨੂੰ ਇਹ ਸਮਝ ਲੱਗ ਗਈ ਕਿ ਬੰਦਾ ਬੰਦਾ ਹੁੰਦਾ, ਜਾਤ ਸੈਕਿੰਡ ਗੱਲ ਆ।
ਜੀ ਹੂੰ
ਕੋਈ ਠੀਕ ਆ ਵੀ ਸਮਾਜ ਦੀ ਉਸ ਢੰਗ ਨਾਲ ਵੰਡ ਹੋਈ ਆ, ਹੁਣ ਇੱਕਦਮ ਉਹਨੂੰ ਮਿਟਾਇਆ ਨਹੀਂ ਜਾ ਸਕਦਾ, ਪਰ ਮਿਟਾਉਣ ਲਈ ਸਭ ਤੋਂ ਪਹਿਲਾਂ ਸੋਚਾਂ 'ਚੋਂ ਮਿਟਾਉਣੀ ਜ਼ਰੂਰੀ ਆ, ਕੋਸ਼ਿਸ਼ ਕਰਨੀ ਚਾਹੀਦੀ ਆ, ਸੋਚ 'ਚੋਂ ਮਿਟਾਉਣੀ ਜ਼ਰੂਰੀ ਆ।
ਕੋਸ਼ਿਸ਼ ਤਾਂ ਕਰਨੀ ਜ਼ਰੂਰੀ ਹੈ।
ਜੇ ਜਿੰਨਾ ਚਿਰ ਸੋਚ 'ਚੋਂ ਨਹੀਂ ਮਿਟਦੀ ਉਨਾ ਚਿਰ ਉਨਾ ਚਿਰ ਤਾਂ ਇਹ ਰੌਲੇ ਰਹਿਣਗੇ ਰਹਿਣਗੇ। ਅਸੀਂ ਜਾਤਾਂ ਪਰਖਦੇ ਫਿਰਾਂਗੇ, ਪਰਖਦੇ ਨੇ ਲੋਕ।
ਹੂੰ ਜੀ। ਅੱਜ ਅੱਜ ਮੈਂ ਸਵਾਮੀ ਬਾਈ ਹੁਣਾਂ ਦਾ ਇੱਕ ਪੜ੍ਹ ਰਿਹਾ ਸੀ ਫੇਸਬੁੱਕ ਤੇ, ਉਹਨਾਂ ਨੇ ਲਿਖਿਆ ਸੀ, ਕਹਿੰਦੇ ਕਿ ਜਦੋਂ ਕੋਈ ਬੰਦਾ ਪ੍ਰਸਿੱਧ ਹੁੰਦਾ, ਕੁਛ ਕੋਈ ਵੀ ਹੋਵੇ ਕਿਸੇ ਵੀ ਜਾਤ ਦਾ, ਮਤਲਬ ਆਪਾਂ ਉਸ ਨੂੰ ਦੇਖਦੇ ਨਾ, ਕਹਿੰਦਾ ਜਦੋਂ ਕੋਈ ਪ੍ਰਸਿੱਧ ਹੋ ਜਾਂਦਾ, ਲੋਕ ਜਾਣਨ ਲੱਗ ਜਾਂਦੇ ਤੇ ਲੋਕ ਉਹਨੂੰ ਇਹ ਸਮਝ ਲੈਂਦੇ ਵੀ ਸਿਆਣਾ ਹੋਵੇ ਨਾ ਹੋਵੇ ਭਲਾ ਜੀ, ਵੀ ਜੇ ਉਹ ਜ਼ਿਆਦਾ ਦਿਖ ਰਿਹਾ ਤੇ ਇਹਦਾ ਮਤਲਬ ਸਿਆਣਾ ਹੋ ਗਿਆ
ਹਾਂ ਹਾਂ ਬਿਲਕੁਲ ਬਿਲਕੁਲ ਹਾਂ। ਔਰ ਸਿਆਣੇ ਵੀ ਇਹ ਕਰਦੇ ਨੇ, ਆਪਾਂ ਬਿਹਾਈਂਡ ਦਾ ਸੀਨ ਵੀ ਗੱਲਾਂ ਕਰ ਹੀ ਰਹੇ ਸੀ ਨਾ ਵੀ ਇਹ ਵੱਡੇ ਪੱਧਰ ਤੇ ਜਾਂ ਉਹ ਜਿਹੜੇ ਕਹਿਣ ਨੂੰ ਸਿਆਣੇ ਲੋਕ ਨੇ, ਅਸਲ 'ਚ ਤੇ ਉਹ ਹੀ ਨਹੀਂ ਨਾ ਇਹ ਗੱਲ ਛੱਡਦੇ, ਉਹੀ ਨਹੀਂ ਨਾ ਗੱਲ ਛੱਡਦੇ ਵੀ ਜਦੋਂ ਤੁਸੀਂ ਨਹੀਂ ਗੱਲ ਛੱਡੋਗੇ ਤਾਂ ਥੱਲੇ ਵਾਲਿਆਂ ਨੇ ਜਾਂ ਉਹਨਾਂ ਨੇ ਕੀ।
ਜੀ। ਹੂੰ ਉਹੀ ਨਹੀਂ ਗੱਲ ਛੱਡ ਰਹੇ। ਹਾਂ, ਉਹਨਾਂ ਨੇ ਕੀ ਕਰਨਾ ਹੈ। ਪਰ ਤੁਹਾਡਾ ਕਿਰਦਾਰ ਹੁਣ ਮੈਂ ਝੂਠ ਨਹੀਂ ਬੋਲਦਾ ਕਹਾਣੀ ਵਾਲਾ, ਉਹ ਅੰਤ ਦੇ ਵਿੱਚ ਕਹਿੰਦਾ ਕਿ ਹੁਣ ਨਹੀਂ ਮੈਂ ਝੂਠ ਬੋਲਦਾ, ਉੱਥੇ ਜਾ ਕੇ ਮਾਨਸਿਕਤਾ ਕਿਉਂ ਬਦਲ ਜਾਂਦੀ ਫਿਰ ਲਾਸਟ ਤੇ, ਕਿ ਅੰਤ ਸਮਾਂ ਆ ਗਿਆ ਉਹਦਾ?
ਹਾਂ ਉਹਨਾਂ ਨੂੰ ਫਿਰ ਉਹਦੇ 'ਚ ਨਹੀਂ ਅੰਤ ਸਮਾਂ ਨਹੀਂ ਆ ਗਿਆ। ਇੱਕ ਤਾਂ ਉਹਨੂੰ ਐਂ ਲੱਗਿਆ ਕਿ ਹੁਣ ਮੈਂ ਸੁਪੀਰੀਅਰ ਹੋ ਗਿਆ ਥੋੜ੍ਹਾ ਜਿਹਾ, ਕਿਉਂਕਿ ਆਰਥਿਕਤਾ ਵੀ ਬਹੁਤ ਵੱਡੀ ਚੀਜ਼ ਆ। ਉਹਨੂੰ ਐਂ ਲੱਗਦਾ ਕਿ ਹੁਣ ਮੈਂ ਘੱਟੋ ਘੱਟ ਇੰਨਾ ਸੰਪੰਨ ਹੈਗਾ ਕਿ ਹੁਣ ਜਿਹੜੇ ਜਿਹੜੇ ਕਿਤੇ ਪੱਠਿਆਂ ਦੀ ਪੰਡ ਨਹੀਂ ਸੀ ਦਿੰਦੇ, ਹੁਣ ਉਹਨਾਂ ਨੂੰ ਮੇਰੇ ਦਰ ਤੇ ਆਉਣਾ ਪੈ ਰਿਹਾ ਕੰਮ ਸਦਕਾ।
ਹੂੰ
ਤਾਂ ਵੀ ਹੁਣ ਮੈਂ ਇੰਨਾ ਕੁ ਸੰਪੰਨ ਹੋ ਗਿਆ ਵੀ ਹੁਣ ਮੈਨੂੰ ਘੱਟੋ ਘੱਟ ਇੱਕ ਇੱਕ ਜਿਹੜੀ ਹੀਨਤਾ ਇੰਨੀ ਬਣਾਈ ਹੋਈ ਸੀ ਸਾਡੀ, ਸਾਡੇ ਅੰਦਰ ਵਾੜੀ ਹੋਈ ਸੀ ਸਾਡੇ, ਉਹ ਉਹ ਘੱਟੋ ਘੱਟ ਉਹ ਦੂਰ ਹੋਈ ਵੀ ਹੁਣ ਘੱਟੋ ਘੱਟ ਉਸ ਤਰ੍ਹਾਂ ਦੀ ਸਥਿਤੀ ਨਹੀਂ ਹੈ ਕਿ ਬੜਾ ਉਹ ਇੱਕ ਉਹ ਕਰਨਾ ਪਊ ਮੈਨੂੰ।
ਹੂੰ
ਤਾਂ ਇੱਕ ਤਾਂ ਉਹ ਫੈਕਟਰ ਸੀਗਾ ਉਹਦੇ ਮਨ 'ਚ ਕਿ ਹੁਣ ਘੱਟੋ ਘੱਟ ਇਹ ਮੈਂ ਆਰਥਿਕ ਤੌਰ ਤੇ ਜਾਂ ਕੁਰਸੀ ਦੀ ਹੈਸੀਅਤ ਦੇ ਮੁਤਾਬਕ ਕਹਿ ਲਓ ਵੀ ਉਸ ਥਾਂ ਖੜਾ ਵੀ ਹੁਣ ਮੈਨੂੰ ਉਹਨਾਂ ਉਸ ਤਰ੍ਹਾਂ ਲੁਕਾਉਣ ਦੀ ਜਾਂ ਫੀਲ ਕਰਨ ਦੀ ਲੋੜ ਨਹੀਂ।
ਜੀ ਲੋੜ ਨਹੀਂ ਹੈ ਜੀ।
ਤੇ ਦੂਸਰਾ ਉਹ ਇਹ ਵੀ ਕਹਿੰਦਾ, ਕਹਿੰਦਾ ਵੀ ਮੈਂ ਥੱਕ ਗਿਆ ਬੋਲ ਬੋਲ ਕੇ ਝੂਠ, ਵੀ ਕਿੰਨੇ ਝੂਠ ਬੋਲੇ, ਇੱਕ ਝੂਠ ਬੋਲ ਬੈਠਾ ਉਦੋਂ ਜਾ ਕੇ ਆਪਣੇ ਆੜੀਆਂ ਨੂੰ, ਤੇ ਉਹਨੂੰ ਬਰਕਰਾਰ ਰੱਖਣ ਲਈ ਜਿਹਦਾ ਅਸੀਂ ਕਹਿੰਦੇ ਆ ਵੀ ਇੱਕ ਝੂਠ ਬੋਲਣ ਨੂੰ ਸੌ ਝੂਠ ਲੁਕਾਉਣ ਨੂੰ ਸੌ ਝੂਠ ਬੋਲਣੇ ਪੈਂਦੇ, ਉਹ ਕਹਿੰਦਾ ਸੌ ਝੂਠ ਬੋਲ ਲਏ ਹੁਣ ਤੱਕ, ਨਹੀਂ ਤੇ ਨਾ ਸਹੀ।
ਹੂੰ ਸੌ ਝੂਠ ਬੋਲ।
ਜੇ ਤੁਸੀਂ ਨਹੀਂ ਮੰਨਦੇ ਵੀ ਉਹਦਾ ਉਹਦਾ ਇਹ ਵੀ ਇੱਕ ਐਂਗਲ ਸੀ ਵੀ ਜੇ ਤੁਸੀਂ ਮੇਰੀ ਵਿੱਦਿਆ ਨੂੰ, ਮੇਰੇ ਪੜ੍ਹੇ ਲਿਖੇ ਨੂੰ, ਮੇਰੀ ਮਿਹਨਤ ਨੂੰ ਔਰ ਮਿਹਨਤ ਕਰਕੇ ਐਡੇ ਵੱਡੇ ਅਹੁਦੇ ਤੇ ਪਹੁੰਚੇ ਨੂੰ ਕੱਖ ਨਹੀਂ ਮੰਨਦੇ, ਤੇ ਫਿਰ ਮੈਂ ਜੇ ਕਹੀ ਜਾਵਾਂ ਵੀ ਮੈਂ ਫਲਾਨਾ ਸਿੰਘ ਆ, ਜਾਂ ਬਾਹਰ ਬੋਰਡ ਲਵਾ ਦਾਂ ਵੀ ਮੈਂ ਫਲਾਨਾ ਸਿੰਘ ਆ ਤੇ ਫਲਾਨੇ ਉਹਨਾਂ ਦਾ ਮੁੰਡਾ ਤੇ ਆ, ਵੀ ਉਹਦਾ ਵੀ ਫਿਰ ਕੀ ਅਸਰ ਆ?
ਹੂੰ
ਵੀ ਜੇ ਤੁਹਾਨੂੰ ਮੇਰੀ ਮਿਹਨਤ ਨਹੀਂ ਵੱਡੀ ਲੱਗਦੀ ਤੇ ਉਹ ਤਖਤੀ ਥੋੜੀ ਵੱਡੀ ਲੱਗੂ, ਵੀ ਫਿਰ ਠੀਕ ਆ ਮੈਂ ਨਹੀਂ ਹੁਣ ਬੋਲਦਾ ਝੂਠ, ਮੈਂ ਤਾਂ ਫਲਾਨਿਆਂ ਦਾ ਹੀ ਮੁੰਡਾ, ਜੇ ਜੇ ਤੁਹਾਨੂੰ ਲੱਗਦਾ ਵੀ ਮੈਂ ਕੁਝ ਹੈਗਾ ਤਾਂ ਠੀਕ ਆ, ਨਹੀਂ ਤੇ ਫਿਰ ਨਾ ਸਹੀ।
ਹੂੰ ਹੂੰ
ਫਿਰ ਉਹ ਲਾਸਟ ਤੇ ਇਸ ਤਰ੍ਹਾਂ ਦਾ ਫੀਲ ਵੀ ਉਹ ਮਹਿਸੂਸ ਕਰਦਾ।
ਇਹ ਤਾਂ ਇਹ ਤਾਂ ਜਾਤ ਪਾਤ, ਜਿਵੇਂ ਆਪਾਂ ਮੈਂ ਸ਼ੁਰੂਆਤ 'ਚ ਵੀ ਗੱਲ ਕਰੀ ਸੀਗੀ, ਜਿਨ੍ਹਾਂ ਨੇ ਗੱਲ ਕਰਨੀ ਆ, ਮਤਲਬ ਲੇਖਕ ਜਾਂ ਬੁੱਧੀਜੀਵੀ ਜੀਵੀਆਂ ਨੇ ਆਪਣੇ ਗੱਲ ਕਰਨੀ ਆ ਵੀ ਇਸ ਨੂੰ ਮਿਟਾਉਣਾ ਚਾਹੀਦਾ, ਇਸ ਤੇ ਚਰਚਾ ਹੋਣੀ ਚਾਹੀਦੀ ਹੈ, ਉਹਨਾਂ ਦੇ ਅੰਦਰ ਤਾਂ ਘਰ ਕਰ ਚੁੱਕੀ ਹੈ, ਉਹ ਕਿਤੇ ਮਰਜ਼ੀ ਬੈਠੇ ਹੋਣ, ਉਹ ਤਾਂ ਲੇਖਕਾਂ ਦੀਆਂ ਜਾਤਾਂ ਹੀ ਪਰਖਣ ਲੱਗ ਜਾਂਦੇ ਆ।
ਕਰ ਗਈ ਹੈ, ਬਿਲਕੁਲ ਕੀਤੀ, ਹਾਂ ਹਾਂ ਪਰਖੇ ਬਿਲਕੁਲ। ਇਹ ਐਸੀਆਂ ਤਾਂ ਬੜੀਆਂ ਉਦਾਹਰਨਾਂ ਨੇ, ਮਤਲਬ ਹੁਣੇ ਹੀ ਆਪਾਂ ਦੇਖਿਆ ਤੁਸੀਂ ਮੈਂ ਸਾਰਿਆਂ ਨੇ, ਇਹ ਨਹੀਂ ਛੱਡਦੇ ਲੋਕ। ਮੈਂ ਕਹਿੰਦਾ ਕਿ ਤੁਸੀਂ ਜੇ ਲੇਖਕ ਜੇ ਤਾਂ ਲੇਖਕ ਦੀ ਗੱਲ ਲੇਖਕ ਦੇ ਲਿਖੇ ਨਾਲ ਹੋਵੇ, ਉਹਨੇ ਕੀ ਲਿਖਿਆ, ਉਹ ਚੰਗਾ ਲਿਖਿਆ ਕਿ ਹਾਂ
ਉਹਦਾ ਕੋਈ ਜਿਵੇਂ ਕਲਾਕਾਰ ਦੀ ਆਪਾਂ ਅਕਸਰ ਕਹਿੰਦੇ ਆ, ਕਲਾਕਾਰ ਨੂੰ ਹੱਦਾਂ ਸਰਹੱਦਾਂ ਨਹੀਂ ਰੋਕ ਸਕਦੀਆਂ, ਉਹ ਸਾਂਝਾ ਹੈ ਸਾਰਿਆਂ ਦਾ।
ਹਾਂ
ਉਹ ਕਿਸੇ ਜਾਤ ਧਰਮ, ਜਿਵੇਂ ਪਿਛਲੇ ਸਮੇਂ 'ਚ ਰੌਲਾ ਵੀ ਪਿਆ ਕਿ ਫਲਾਨੇ ਜਿਹੜੇ ਕਲਾਕਾਰ ਨੇ ਫਲਾਨੇ ਧਰਮ ਦੇ, ਤੇ ਉਹ ਫਲਾਨੇ ਧਰਮ ਦੇ ਧਾਰਮਿਕ ਫੰਕਸ਼ਨਾਂ ਦੇ ਵਿੱਚ ਜਾ ਕੇ ਗਾਉਣਗੇ ਨਹੀਂ। ਤੁਸੀਂ ਸੁਣੀ ਹੋਣੀ ਚਰਚਾ, ਜਗਰਾਤੇ ਨਹੀਂ ਲਾਉਣਗੇ ਜਾਂ ਕੁਝ ਵੀ ਗੱਲ ਵਾਪਰੀ।
ਬਿਲਕੁਲ ਬਿਲਕੁਲ। ਕੋਈ ਵੀ ਮੈਨੂੰ ਐ ਲੱਗਦਾ ਕਿ ਕਲਾ ਵੱਡੀ ਚੀਜ਼ ਆ, ਕਲਾ ਤੋਂ ਤਾਂ ਲੇਖਣੀ 'ਚ ਵੀ ਇੰਝ ਹੀ ਹੋਣਾ ਚਾਹੀਦਾ ਵੀ ਤੁਸੀਂ ਤੁਸੀਂ ਲਿਖਿਆ ਕਿੱਦਾਂ ਦਾ ਉਹਦੀ ਗੱਲ ਕਰੋ, ਉਹਦੇ ਲਿਖੇ ਦੇ ਸੁਹੱਪਣ ਨੂੰ ਮਾਣੋ, ਉਹਦੇ 'ਚ ਚੰਗਾ ਕੀ ਆ ਉਹਨੂੰ ਮਾਣੋ, ਉਹਦੇ 'ਚ ਸੁਨੇਹਾ ਕੀ ਆ ਉਹਨੂੰ ਉਹਨੂੰ ਮਹਿਸੂਸ ਕਰੋ, ਉਹਦੇ ਤੇ ਅਮਲ ਕਰੋ।
ਹੂੰ ਲੇਖਣੀ 'ਚ ਵੀ ਇਹੀ ਹੋਊਗਾ, ਇਹ ਵੀ ਕਲਾ ਹੀ ਹੈ। ਹੂੰ ਹੂੰ
ਲਿਖਿਆ ਕੀ ਨਹੀਂ ਇਹ ਥੋੜੀ ਨਾ ਰੌਲਾ, ਜਾਂ ਲਿਖਣ ਵਾਲਾ ਜਾਤ ਕਿਹੜੀ ਦਾ ਇਸ ਗੱਲ ਦਾ ਥੋੜੀ ਨਾ ਰੌਲਾ। ਜੇ ਤੁਸੀਂ ਐਂ ਕਰਨ ਲੱਗ ਜਾਓਗੇ ਫਲਾਨਿਆਂ ਦਾ ਮੁੰਡਾ ਉਹਨੇ ਐਂ ਕਰਤਾ, ਫਲਾਨਿਆਂ ਦੇ ਮੁੰਡੇ ਨੇ ਆਹ ਲਿਖਤਾ, ਫਲਾਨਿਆਂ ਦੇ ਮੁੰਡੇ ਦੀ, ਉਹਦੇ ਨਾਲ ਤਾਂ ਤੁਹਾਡੀ ਤੁਹਾਡੀ ਗੱਲ ਹੋਰ ਹੀ ਦਿਸ਼ਾ 'ਚ ਚਲੇ ਜਾਣੀ ਆ।
ਹੂੰ
ਸਾਹਿਤ ਦਾ ਮਨੋਰਥ ਤਾਂ ਫਿਰ ਕਿਤੇ ਮੈਨੂੰ ਲੱਗਦਾ ਖਤਮ ਹੀ ਹੋ ਗਿਆ।
ਮੈਨੂੰ ਪਾਠਕ ਹੋਣ ਦੇ ਨਾਤੇ, ਚਲੋ ਮੈਂ ਉਸ ਪੱਧਰ ਤੇ ਨਹੀਂ ਸੋਚ ਸਕਦਾ ਜਿਸ ਪੱਧਰ ਤੇ ਤੁਸੀਂ ਸੋਚਦੇ ਹੋ, ਪਾਠਕ ਹੋਣ ਦੇ ਨਾਤੇ ਫਿਰ ਇਹ ਕਿਉਂ ਆ ਅਸੀਂ ਨਾਰੀਵਾਦ ਅੱਡ, ਨਾਰੀ ਕਾਵ ਅੱਡ, ਦਲਿਤ ਕਹਾਣੀ ਅੱਡ, ਦਲਿਤ ਕਾਵ ਅੱਡ, ਇਹ ਕਿਉਂ ਕਰ ਰਹੇ ਹਾਂ ਫਿਰ ਅਸੀਂ?
ਨਹੀਂ ਕਰਨਾ ਚਾਹੀਦਾ। ਮੈਂ ਤਾਂ ਮੇਰੀ ਜੇ ਰਾਏ ਤੁਸੀਂ ਪੁੱਛੋ ਤਾਂ ਮੈਨੂੰ ਇਹ ਲੱਗਦਾ ਕਿ ਸਾਨੂੰ ਇਹ ਗੱਲ ਹੀ ਨਹੀਂ ਕਰਨੀ ਚਾਹੀਦੀ। ਹਾਂ, ਅਸੀਂ ਬੰਦੇ ਦੇ ਦੁੱਖਾਂ ਸੁੱਖਾਂ ਦੀ ਗੱਲ ਕਰਨੀ ਆ ਵੀ ਜੇ ਜਿਵੇਂ ਮੈਂ ਮੈਂ ਉਹ ਦੋ ਕਹਾਣੀਆਂ ਦਾ ਜ਼ਿਕਰ ਤੁਸੀਂ ਕੀਤਾ, ਉਹ ਦਲਿਤ ਚੇਤਨਾ ਦੀਆਂ ਜੇ ਕਹਿਣ ਨੂੰ ਕਹਾਣੀਆਂ ਨੇ, ਪਰ ਮੈਨੂੰ ਇਹ ਲੱਗਦਾ ਵੀ ਮੈਂ ਦਲਿਤ ਲੇਖਕ ਨਹੀਂ ਵੈਸੇ ਤਾਂ। ਸੋ ਇਸ ਕਰਕੇ ਤੁਸੀਂ ਕੋਈ ਵੀ ਹੋਵੋ, ਤੁਸੀਂ ਮੈਂ ਔਰਤਾਂ ਦੀ ਮਾਨਸਿਕਤਾ ਤੇ ਵੀ ਲਿਖਿਆ, ਬਹੁਤ ਸਾਰੀਆਂ ਔਰਤਾਂ ਨੇ ਬੰਦਿਆਂ ਦੀ ਮਾਨਸਿਕਤਾ ਤੇ ਵੀ ਲਿਖਿਆ।
ਹਾਂ, ਮੈਂ ਪਰ ਤੁਸੀਂ ਇੱਕ ਇੱਕ ਉਹੀ ਗੱਲ ਹੈ ਨਾ ਵੀ ਇੱਕ ਟੈਗ ਕਿਉਂ ਲਾਤਾ ਵੀ ਇਹ ਦਲਿਤ ਕਹਾਣੀ ਹੈ, ਦਲਿਤ ਲੇਖਕ ਹੈ ਇਹਦਾ।
ਹਾਂ, ਤਾਂ ਮੈਨੂੰ ਐ ਲੱਗਦਾ ਲੇਖਕ ਦਾ ਨਾ ਕੋਈ ਜੈਂਡਰ ਨਾ ਉਹਦੀ ਕੋਈ ਜਾਤ ਆ।
ਹਾਂ।
ਉਹ ਉਹ ਤਾਂ ਮੈਨੂੰ ਐ ਲੱਗਦਾ ਕਿ ਇੱਕ ਇੱਕ ਕਹਿ ਲਓ ਕਿ ਜ਼ੀਰੋ ਲਾਈਨ ਤੇ ਖੜਾ ਤਾਂ ਸਮਾਜ ਨੂੰ ਦੇਖ ਰਿਹਾ ਆਪਣੀਆਂ ਨਜ਼ਰਾਂ ਦੇ ਨਾਲ, ਤੇ ਬੰਦੇ ਦੇ ਦੁੱਖਾਂ ਦੀ, ਸਮਾਜ ਦੇ ਦੁੱਖਾਂ ਸੁੱਖਾਂ ਦੀ, ਉਹਦੀਆਂ ਸਮੱਸਿਆਵਾਂ ਦੀ, ਉਹਦੀਆਂ ਖੁਸ਼ੀਆਂ ਗਮੀਆਂ ਦੀ ਗੱਲ ਕਰੇ।
ਹੂੰ
ਐਸ ਤਾਂ ਰੌਲੇ 'ਚ ਨਾ ਪੈਣ ਪੈਣ ਦੀ ਲੋੜ ਹੀ ਨਹੀਂ। ਇਹ ਵੀ ਫਿਰ ਜਿਵੇਂ ਤੁਸੀਂ ਪਹਿਲਾਂ ਗੱਲ ਕਰਕੇ ਹਟੇ ਕਿ ਇਹ ਫਿਰ ਬਣਾ ਲਿਆ ਹੋਇਆ ਸੈਮੀਨਾਰ ਕਰਾਉਣ ਲਈ ਜਾਂ ਕਹਿ ਲਓ ਕੁਛ ਉਸ ਢੰਗ ਦੇ ਨਾਲ, ਸਾਨੂੰ ਉਸ ਨਹੀਂ ਸੱਚਮੁੱਚ ਰੌਲੇ 'ਚ ਪੈਣ ਦੀ ਲੋੜ। ਤੁਸੀਂ ਆਪਣੇ ਕੰਮ ਤੇ ਫੋਕਸ ਕਰੋ, ਉਸ ਕੰਮ ਦੇ ਮਾਧਿਅਮ ਦੇ ਨਾਲ ਸਮਾਜ ਦੀ ਗੱਲ ਕਰੋ, ਮਨੁੱਖ ਦੀ ਗੱਲ ਕਰੋ, ਉਹ ਬੰਦਾ ਵਾ ਚਾਹੇ ਔਰਤ ਆ।
ਹੂੰ
ਮੈਂ ਕਹਿੰਦਾ ਕਿ ਤੁਸੀਂ ਬੰਦੇ ਵੀ ਤਾਂ ਪੀੜਤ ਨੇ ਨਾ, ਕਿਸੇ ਥਾਂ ਬੰਦੇ ਨੂੰ ਵੀ ਦੁੱਖ ਹੋ ਸਕਦਾ, ਮੇਲ ਨੂੰ, ਮਰਦ ਨੂੰ।
ਜੀ। ਹੂੰ।
ਤੁਸੀਂ ਇਹਦੀ ਤਾਂ ਬਿਲਕੁਲ ਗੱਲ ਨਹੀਂ ਹੈ ਕਿ
ਉਹ ਕਿਸੇ ਗਜ਼ਲ ਦਾ ਸ਼ੇਰ ਵੀ ਹੈ, ਮੈਨੂੰ ਹੁਣ ਯਾਦ ਨਹੀਂ ਆ ਰਿਹਾ,
ਹਾਂ ਵੀ ਇਹ ਤਾਂ ਬਿਲਕੁਲ ਨਹੀਂ ਹੈ ਨਾ ਕਿ ਵੀ ਪੀੜਤ ਸਿਰਫ ਔਰਤ ਆ।
ਬੰਦੇ ਵੀ ਲਤਾੜੇ ਹੁੰਦੇ ਨੇ ਸ਼ਾਇਦ ਮੈਨੂੰ। ਜੀ।
ਤੁਸੀਂ ਸਿਰਫ ਸਮਾਜ 'ਚ ਇਹ ਨਜ਼ਰ ਰੱਖੋ ਵੀ ਪੀੜਤ ਕੌਣ ਆ। ਬੰਦਾ ਪੀੜਤ ਆ ਤਾਂ ਉਹਦੇ ਲਈ ਹਾ ਦਾ ਨਾਅਰਾ ਮਾਰੋ, ਔਰਤ ਪੀੜਤ ਆ ਤਾਂ ਉਹਦੇ ਲਈ ਹਾ ਦਾ ਨਾਅਰਾ ਮਾਰੋ। ਤੁਸੀਂ ਲੇਖਕ ਦਾ ਕੰਮ ਗੱਲ ਕਰਨਾ ਹੁੰਦਾ, ਉਹਨੇ ਉਸ ਦੁੱਖ ਦੀ ਬਾਤ ਪਾਉਣੀ ਹੁੰਦੀ ਹੈ।
ਹੂੰ ਜੀ।
ਉਹ ਕਿਸੇ ਨੂੰ ਵੀ ਆਇਆ ਹੋਵੇ, ਬੰਦੇ ਨੂੰ ਆਵੇ ਬੰਦੇ ਨੂੰ, ਔਰਤ ਨੂੰ ਆਵੇ ਔਰਤ ਨੂੰ। ਤਾਂ ਜੇ ਤੁਸੀਂ ਇਸ ਰੌਲੇ 'ਚ ਪੈ ਜਾਓਗੇ ਕਿ ਇਹ ਤਾਂ ਨਾਰੀਵਾਦੀ ਸਾਹਿਤ ਆ ਜਾਂ ਇਹਦੀ ਵਿਚਾਰਧਾਰਾ ਨਾਰੀਵਾਦੀ ਆ, ਤਾਂ ਫਿਰ ਫਿਰ ਅਸੀਂ ਮਨੁੱਖਵਾਦੀ ਕਿਉਂ ਨਹੀਂ ਕਹਿੰਦੇ?
ਹੂੰ
ਕਹਿਣਾ ਤਾਂ ਇਹ ਚਾਹੀਦਾ ਵੀ ਇਹਦੀ ਵਿਚਾਰਧਾਰਾ ਮਨੁੱਖਵਾਦੀ ਹੈ।
ਜੀ।
ਮਨੁੱਖਵਾਦੀ ਹੋਣਾ ਕਿਤੇ ਬਿਹਤਰ ਆ ਕੁਝ ਹੋਰ ਹੋਣ ਨਾਲੋਂ, ਮੈਂ ਇਹ ਸਮਝਦਾ।
ਤੁਹਾਡੀ ਕਹਾਣੀ, ਅਗਲੀ ਕਹਾਣੀ ਵੱਲ ਪੜਦੇ ਹਾਂ, ਆ ਆਪਾਂ ਘਰ ਬਣਾਈਏ।
ਹਾਂ
ਇਹਦੇ ਵਿੱਚ ਵੀ ਕੀ ਮਾਨਸਿਕਤਾ ਪਈ ਹੈ ਕਿ ਇੱਕ ਬੰਦਾ ਜਦੋਂ ਉਹਦਾ ਘਰ ਬਣਦਾ ਉਹ ਤਾਂ ਮਤਲਬ ਖਿੱਚ ਰਿਹਾ ਵੀ ਇਹਦਾ ਘਰ ਬਣ ਰਿਹਾ, ਜਦੋਂ ਦੂਸਰੇ ਜਾਤ ਵਾਲੇ ਦਾ ਬਣਦਾ, ਉੱਚੀ ਜਾਤ ਵਾਲੇ ਦਾ ਜਿਹਨੂੰ ਕਹਿੰਦੇ, ਤੇ ਉਹ ਕਹਿੰਦਾ ਆ ਜਾ ਯਾਰ ਆਪਾਂ ਇਕੱਠੇ ਬਣਾਉਣੇ।
ਹਾਂ ਉਹ ਫਿਰ ਇਹ ਦੂਜਾ ਪੱਖ ਸੀ ਇੱਕ ਤਰ੍ਹਾਂ ਦੇ ਨਾਲ ਵੀ ਪਹਿਲੇ 'ਚ ਪਹਿਲੇ ਦਾ ਪਾਤਰ ਛੋਟੇ ਹੋਣ ਕਰਕੇ ਹੀਨ ਭਾਵ 'ਚ ਆ, ਤੇ ਇਸ ਕਹਾਣੀ 'ਚ ਇੱਕ ਉੱਚ ਸ਼੍ਰੇਣੀ ਦਾ ਬੰਦਾ ਉਹ ਛੋਟੇ ਦੀ ਤਰੱਕੀ ਨੂੰ ਜਾਂ ਉਹਦੀ ਉਸ ਤਰ੍ਹਾਂ ਦੀ ਖੁਸ਼ਹਾਲੀ ਨੂੰ ਦੇਖ ਕੇ ਪੀੜਤ ਆ।
ਹਾਂ ਜੀ। ਉਹ ਉਹ ਛੋਟਾ। ਹੂੰ
ਉਹਦੇ 'ਚ ਬਹੁਤ ਕੁਝ ਅਣਕਿਹਾ ਸੀਗਾ। ਉਹਨੂੰ ਇਹ ਲੱਗ ਰਿਹਾ ਕਿ ਯਾਰ ਇਹ ਇੰਜ ਨਾ ਹੋਵੇ, ਇਹ ਘਰ ਨਾ ਬਣਾ ਲੇ, ਇਹ ਮੇਰੇ ਨੇੜੇ ਘਰ ਨਾ ਬਣਾ ਲੇ, ਇਹ ਸੌਖਾ ਨਾ ਹੋ ਜੇ, ਇਹ ਸੁੱਖ ਦੀ ਰੋਟੀ ਨਾ, ਹਾਂ ਵੀ ਇਹ ਸੌਖੀ ਰੋਟੀ ਨਾ ਖਾਣ ਲੱਗ ਜੇ, ਮਤਲਬ ਜਾਂ ਜੇ ਸੀਰੀ ਆ ਤਾਂ ਇਹਨੂੰ ਤਾਂ ਉਮਰ ਸੀਰੀ ਰਹਿਣਾ ਚਾਹੀਦਾ ਸੀਗਾ, ਇਹਨੂੰ ਮੇਰੇ ਬਰਾਬਰ ਨਹੀਂ ਇਹ ਬਹਿਣਾ ਚਾਹੀਦਾ, ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ।
ਜਿਹੜਾ ਛੋਟੀ ਕਾਸਟ ਵਾਲਾ। ਹਾਂ
ਉਹ ਉਹ ਵੀ ਤੁਹਾਡਾ ਸੰਕਟ ਆ, ਤੁਹਾਡੇ ਅੰਦਰ ਦਾ ਸੰਕਟ ਆ, ਉਸ ਪਾਤਰ ਦੇ ਅੰਦਰ ਦਾ ਸੰਕਟ ਆ ਵੀ ਉਹਦੇ ਕੋਲੋਂ ਗੱਲ ਜਰੀ ਨਹੀਂ ਜਾ ਰਹੀ, ਜਦ ਕਿ ਨਾਲ ਹੀ ਨਾ ਜਰਨ ਵਾਲੀ ਗੱਲ ਨਹੀਂ ਹੈ ਇਹਦੇ 'ਚ ਕੋਈ।
ਜੀ। ਹੂੰ
ਕੋਈ ਮੈਂ ਕਹਿੰਦਾ ਘਰ ਹਰ ਬੰਦੇ ਦੀ ਲੋੜ ਆ। ਅਸੀਂ ਸਾਡਾ ਸਲੋਗਨ ਵੀ ਹੈ ਇੱਕ ਢੰਗ ਦੇ ਨਾਲ ਨਾ ਵੀ ਰੋਟੀ ਕੱਪੜਾ ਔਰ ਮਕਾਨ, ਵੀ ਘਰ ਹਰ ਬੰਦੇ ਨੂੰ ਚਾਹੀਦਾ।
ਹੂੰ ਜੀ।
ਤਾਂ ਜਿਹਨੂੰ ਨਸੀਬ ਹੋ ਰਿਹਾ, ਛੱਤ ਕਿਹਨੂੰ ਨਹੀਂ ਚਾਹੀਦੀ? ਛੱਤ ਤਾਂ ਸਾਡੀ ਬਹੁਤ ਬੁਨਿਆਦੀ ਲੋੜ ਆ। ਤਾਂ ਬੰਦੇ ਨੇ ਠੀਕ ਆ ਤਾਂ ਤੁਹਾਡੇ ਨਾਲ ਵੀਹ ਸਾਲ, ਤੀਹ ਸਾਲ, ਪੱਚੀ ਸਾਲ ਕੰਮ ਕੀਤਾ, ਸੀਰ ਕਮਾਇਆ, ਸੀਰ ਕਮਾ ਕੇ ਉਹਦੇ ਬੱਚੇ ਹੋਏ, ਬੱਚੇ ਸੈੱਟ ਹੋਏ, ਪੜ੍ਹ ਗਏ ਜਾਂ ਕੁਛ ਵੀ, ਤਾਂ ਘੱਟੋ ਘੱਟ ਉਹ ਇੰਨਾ ਕੁ ਇਸ ਪੋਜੀਸ਼ਨ ਤੇ ਆ ਗਿਆ ਕਿ ਇੱਕ ਉਹ ਆਪਣਾ ਘਰ ਬਣਾ ਰਿਹਾ, ਤਾਂ ਤੁਸੀਂ ਉਹਦੀ ਖੁਸ਼ੀ ਸ਼ਾਮਲ ਹੋਵੋ।
ਹੂੰ ਪੜ੍ਹ ਗਏ। ਹੂੰ ਹੂੰ
ਉਹ ਦਵੰਦ ਚ ਆ ਬੰਦਾ ਵੀ ਯਾਰ ਇਹ ਕਿਉਂ ਇੰਜ ਕਿਉਂ ਹੋ ਗਿਆ, ਇਹ ਹੋਣਾ ਨਹੀਂ ਸੀ ਚਾਹੀਦਾ। ਉਹਦਾ ਆਪਣਾ ਸਾੜਾ, ਉਹ ਆਪਣੇ ਸਾਰੇ 'ਚ ਹੀ ਸੜਦਾ ਰਹਿੰਦਾ। ਨਿੱਕੇ ਨਿੱਕੇ ਹਵਾਲੇ ਨੇ ਉਹਦੇ 'ਚ ਬੜੇ ਸਾਰੇ ਵੀ ਉਹ ਪੀੜਤ ਆ ਇਸ ਗੱਲੋਂ ਹੀ ਵੀ ਕਿਉਂ ਇੰਨੇ ਬਣਾ ਲਿਆ, ਤਾਂ ਉਹ ਸਾਰੀ ਕਹਾਣੀ ਉਹਦੇ 'ਚ ਹੀ ਚੱਲਦੀ ਹੈ।
ਹੂੰ
ਪਰ ਕਿਉਂਕਿ ਉਹ ਉਹ ਜਿਹੜਾ ਬੰਦਾ ਜਿਹਨੂੰ ਤੁਸੀਂ ਇਹ ਕਿਹਾ ਵੀ ਜਦੋਂ ਉਹਦਾ ਉਹਦਾ ਜ਼ਿਮੀਂਦਾਰ ਦਾ ਘਰ ਬਣਨ ਲੱਗਦਾ, ਉਹ ਕਹਿੰਦਾ ਚੱਲ ਆ ਮੈਨੂੰ ਫੜਾ ਕਹੀ, ਅਸਲ ਦੇ ਵਿੱਚ ਕਿਤੇ ਅੰਦਰ ਉਹਦੇ ਅੰਦਰ ਮੈਨੂੰ ਇਹ ਲੱਗਦਾ ਕਿ ਉਹਦੇ ਅੰਦਰ ਮਾਨਵਵਾਦੀ ਸਰੋਕਾਰ ਪਏ ਸੀ।
ਮੈਂ ਜਿਹੜਾ ਜਿਹੜਾ ਪਹਿਲਾਂ ਜਿਹੜਾ ਦੂਜਾ ਕਿਰਦਾਰ
ਹਾਂ, ਉਹਦੇ ਅੰਦਰ ਮਾਨਵਵਾਦੀ ਸਰੋਕਾਰ ਪਏ ਸੀ ਕਿ ਉਹਨੂੰ ਲੱਗਾ ਕਿ ਇਸ ਘਰ ਦਾ ਤਾਂ ਉਮਰ ਨਮਕ ਖਾਧਾ, ਕੰਮ ਕੀਤਾ ਇਹਨਾਂ ਦੇ ਨਾਲ, ਦੁੱਖਾਂ ਸੁੱਖਾਂ ਦੀ ਸਾਂਝ ਆ, ਤੀਹ ਸਾਲਾਂ ਦੀ ਸਾਂਝ ਆ, ਦੋ ਪੀੜ੍ਹੀਆਂ ਦੀ ਸਾਂਝ ਆ, ਉਹਦੇ ਅੰਦਰ ਅੰਦਰ ਕਿੰਨਾ ਸਾਰਾ ਕੁਝ ਆ, ਕਿੰਨੇ ਸਾਲਾਂ ਦਾ ਦੀਆਂ ਯਾਦਾਂ ਨੇ, ਅਹਿਸਾਸ ਨੇ।
ਮੈਂ ਹਾਂ
ਤਾਂ ਉਹ ਕਹਿੰਦਾ ਵੀ ਯਾਰ ਆਪਣਾ ਘਰ ਆ, ਫਿਰ ਕਿਹੜੀ ਗੱਲ ਆ ਵੀ ਮੈਂ ਜੇ ਪੰਜੀ ਸਾਲ ਪਹਿਲਾਂ ਕਹੀ ਫੜ ਕੇ ਇਹਨਾਂ ਦੇ ਕੰਮ ਕਰਦਾ ਰਿਹਾ ਤੇ ਅੱਜ ਜੇ ਮੈਨੂੰ ਦੋ ਟੱਪ ਲਾਉਣੇ ਪੈਣ ਦੇ ਤਾਂ ਕੀ ਹਰਜ ਆ।
ਜੀ।
ਸੋ ਇਹ ਸੋਚਾਂ ਦੇ ਫਰਕ ਨੇ।
ਹੂੰ
ਜਿੱਥੇ ਵੀ ਇਹਦੇ 'ਚ ਗੜਬੜ ਆ ਉੱਥੇ ਗੜਬੜ ਹੋਣੀ ਆ।
ਜੀ।
ਤੁਸੀਂ ਉੱਚੇ ਆ ਜਾਂ ਨੀਵੇਂ ਆ, ਇਹ ਰੌਲਾ ਨਹੀਂ।
ਹੂੰ
ਮਾਨਸਿਕਤਾ ਦਾ, ਤੁਹਾਡੇ ਵਿਚਾਰਾਂ ਦਾ, ਤੁਹਾਡੀ ਸੋਚ ਦਾ ਜਿੱਥੇ ਜਰਾ ਜਿੰਨਾ ਵੀ ਰੌਲਕ ਝੋਲਾ ਪਿਆ, ਉੱਥੇ ਤੁਹਾਡਾ ਅਸਲੀ ਰੌਲਾ ਸ਼ੁਰੂ ਹੋਣਾ। ਜਿਹੜੇ ਰੌਲੇ ਦੀ ਅਸੀਂ ਗੱਲ ਕਰ ਰਹੇ ਹਾਂ ਕਿ ਸਾਡੇ ਅੰਦਰ ਜਾਂ ਤਾਂ ਹੀਨ ਭਾਵਨਾ, ਜਾਂ ਸਾਡੇ ਅੰਦਰ ਬੜੀ ਉਹ ਉੱਚੇ ਹੋਣ ਦੀ ਭਾਵਨਾ ਬੜੀ ਹੋਈ ਆ, ਜਾਂ ਅਸੀਂ ਦੂਜੇ ਨੂੰ ਨੀਵਾਂ ਸਮਝ ਰਹੇ ਹਾਂ। ਇਹ ਰੌਲਾ ਉਦੋਂ ਸ਼ੁਰੂ ਹੁੰਦਾ ਜਦੋਂ ਇਹ ਪਹਿਲਾ ਰੌਲਾ ਸ਼ੁਰੂ ਹੁੰਦਾ ਕਿ ਤੁਹਾਡੇ ਵਿਚਾਰਾਂ 'ਚ ਜਦੋਂ ਗੰਧਲਾਪਣ ਆਉਂਦਾ, ਜਦੋਂ ਤੁਸੀਂ ਬੰਦੇ ਨੂੰ ਬੰਦਾ ਸਮਝਣਾ ਛੱਡਦੇ ਆ, ਜਦੋਂ ਤੁਸੀਂ ਜਾਤਾਂ ਦੀ ਗੱਲ ਕਰਨ ਲੱਗ ਜਾਂਦੇ, ਜਦੋਂ ਜਦੋਂ ਤੁਹਾਨੂੰ ਇਹ ਲੱਗਣ ਲੱਗ ਜਾਂਦਾ ਕਿ ਫਲਾਨਾ ਤਾਂ ਫਲਾਨਾ ਜਾਂ ਇਹ ਨਹੀਂ ਵੀ ਜਾਤ ਦਾ, ਗੱਲ ਉੱਥੋਂ ਵਿਗੜਦੀ ਹੈ ਸਾਰੀ।
ਹੂੰ ਹੂੰ ਜੀ ਜੀ। ਅੱਛਾ, ਜਿਵੇਂ ਆ ਇੱਕ ਅੰਤ ਦੇ ਵਿੱਚ ਸਵਾਲ ਹੈ, ਜਿਵੇਂ ਅਕਸਰ ਕਹਿ ਦਿੰਦੇ ਨੇ ਕਿ ਵੀ ਦਲਿਤ ਦਲਿਤ ਭਾਈਚਾਰਾ ਜਿਨ੍ਹਾਂ ਨੂੰ ਸਹੂਲਤਾਂ ਮਿਲੀਆਂ ਹੁੰਦੀਆਂ ਨੇ, ਤਾਂ ਜਦੋਂ ਨੌਕਰੀਆਂ ਦਾ ਆਉਂਦਾ ਤਾਂ ਉਹਨਾਂ ਨੂੰ ਕੁਛ ਰਿਆਇਤ ਹੁੰਦੀ ਹੈ, ਪੜ੍ਹਨ ਦੇ ਵਿੱਚ ਵੀ ਰਿਆਇਤ, ਫੀਸ 'ਚ ਵੀ ਰਿਆਇਤ, ਤਾਂ ਜਿਹੜੇ ਵੱਡੇ ਨੇ ਉਹ ਕਹਿੰਦੇ ਨੇ ਕਿ ਸਾਡੇ ਹਿੱਸੇ ਦਾ ਇਹ ਲੈ ਗਏ ਨੇ, ਪਰ ਆਰਥਿਕਤਾ ਤੌਰ ਤੇ ਦੇਖੇ ਜਾਂ ਉਹਨਾਂ ਦੇ ਹਾਲਾਤਾਂ ਨੂੰ ਦੇਖੀਏ ਤਾਂ ਉਹ ਕਿਸ ਹਾਲਾਤ ਦੇ ਵਿੱਚ ਪੜ੍ਹੇ ਨੇ, ਇਹ ਵੀ ਦੇਖਣਾ ਪੈਂਦਾ।
ਦਿੱਤਾ ਵੀ ਇਸੇ ਕਰਕੇ ਗਿਆ ਸੀ, ਉਹ ਰਿਆਇਤਾਂ ਦਿੱਤੀਆਂ ਵੀ ਇਸੇ ਕਰਕੇ ਗਈਆਂ ਸੀ ਵੀ ਇਹਨਾਂ ਨੇ, ਹਾਂ ਵੀ ਇਹਨਾਂ ਨੇ ਬਹੁਤ ਜ਼ੀਰੋ ਤੋਂ ਕੀਤਾ ਜਾਂ ਬਹੁਤ ਮਾੜੀਆਂ ਥਾਵਾਂ ਤੋਂ, ਜਾਂ ਦਿੱਤੀਆਂ ਤਾਂ ਉਸੇ ਕਰਕੇ ਗਈਆਂ ਸੀ।
ਹੂੰ ਇੱਕ ਬੰਦੇ ਨੂੰ ਸਹੂਲਤਾਂ ਪੂਰੀ। ਹਾਂ
ਹਾਂ, ਇਹ ਗੱਲ ਯਕੀਨਨ ਆ ਵੀ ਜੇ ਇੱਕ ਪੀੜ੍ਹੀ ਬਹੁਤ ਸੰਪੰਨ ਹੋ ਗਈ ਤਾਂ ਦੂਜੀ ਪੀੜ੍ਹੀ ਦੇ ਉਹ ਅਧਿਕਾਰ ਨਾ ਰਹਿਣ ਬੇਸ਼ੱਕ, ਮੈਂ ਤੇ ਮੈਂ ਤੁਹਾਡੇ ਨਾਲ ਗੱਲ ਹੀ
ਨਹੀਂ, ਆਰਥਿਕਤਾ ਤਾਂ ਫਿਰ ਜ਼ਿਮੀਂਦਾਰ ਭਾਈਚਾਰੇ ਦੀ ਬਹੁਤਿਆਂ ਦੀ ਮਾੜੀ ਹੈ, ਉਹਨਾਂ ਨੂੰ ਵੀ ਦਿੱਤਾ ਜਾਣਾ ਚਾਹੀਦਾ।
ਹਾਂ, ਫਿਰ ਉਹਨਾਂ ਨੂੰ ਦਿੱਤਾ ਜਾਣਾ ਚਾਹੀਦਾ। ਮੈਂ ਤਾਂ ਗੱਲ ਹੀ ਤੋਂ ਸ਼ੁਰੂ ਕੀਤੀ ਸੀ, ਤੁਸੀਂ ਇਹ ਦੇਖੋ ਤੁਹਾਡੇ ਕੋਲੇ ਸਾਧਨ ਕੀ ਨੇ, ਤੁਸੀਂ ਕਿੱਦਾਂ ਦੀ ਰੋਟੀ ਖਾ ਰਹੇ, ਕਮਾ ਰਹੇ ਕਿ ਨਹੀਂ ਕਮਾ ਰਹੇ। ਹੁਣ ਇਸ ਗੱਲ ਤੇ ਤਾਂ ਨਾ ਇਨਸਾਫੀ ਆ ਨਾ ਵੀ ਜੇ ਕੋਈ ਕਿਸੇ ਜ਼ਿਮੀਂਦਾਰ ਦੇ ਘਰੇ ਵੀ ਦਾਣੇ ਨਹੀਂ ਹੈ ਤਾਂ ਉਹਨੂੰ ਮਿਲ ਜਾਣੇ ਚਾਹੀਦੇ ਦਾਣੇ, ਕਿਉਂ ਨਾ ਮਿਲਣ? ਮਤਲਬ ਫਿਰ ਰੌਲਾ ਤੇ ਆ ਵੀ ਤੁਹਾਡੇ ਮੋਹਰ ਲਾ ਦਿੱਤੀ ਗਈ ਹੈ ਵੀ ਤੂੰ ਫਲਾਨਾ ਵਾ ਤਾਂ ਹੁਣ ਹੁਣ ਨਹੀਂ ਤੈਨੂੰ ਮਿਲ ਸਕਦਾ, ਜਾਂ ਤੂੰ ਫਲਾਨਾ ਵਾ ਤਾਂ ਤੈਨੂੰ ਮਿਲਦਾ ਹੀ ਰਹੂਗਾ। ਇਹ ਤਾਂ ਨਾ ਨਾ ਹੋਵੇ।
ਹੂੰ ਹੂੰ
ਫਿਰ ਮੈਂ ਕਹਿੰਦਾ ਵੀ ਤੁਸੀਂ ਦੇਖੋ ਲੋੜ ਕਿਹਨੂੰ ਆ, ਜਿਹਨੂੰ ਲੋੜ ਆ ਬਾਂਹ ਉਹਦੀ ਫੜੋ, ਕਿਉਂ ਨਹੀਂ ਫੜਨੀ, ਹਨਾ?
ਜੀ
ਸਮਾਜਿਕ ਤੌਰ ਤੇ ਸਰਕਾਰਾਂ ਵੱਲੋਂ ਸਾਰੇ ਕਿਤੇੋਂ ਅਗਲੀ ਉਸੇ ਗੱਲ ਨਾਲ ਹੀ ਜੁੜੀ ਗੱਲ ਵੀ ਜਿਹਨੂੰ ਵੀ ਤਕਲੀਫ ਆ ਉਹਦੀ ਤਕਲੀਫ ਦੀ ਬਾਤ ਪਾਓ ਬਸ।
ਹੂੰ ਜੀ,
ਤੁਸੀਂ ਇਹ ਨਾ ਦੇਖੋ ਕੌਣ ਆ, ਬੰਦਾ ਵਾ ਕਿ ਮਰਦ ਆ, ਔਰਤ ਆ ਕਿ ਮਰਦ ਆ, ਉੱਚਾ ਵਾ ਕਿ ਨੀਵਾਂ ਵਾ, ਜ਼ਿਮੀਂਦਾਰ ਆ ਕਿ ਫਲਾਨਾ ਵਾ।
ਬੰਦੇ ਦਾ ਬੰਦਾ ਹੋਣਾ।
ਬੰਦਾ ਬੰਦੇ ਦਾ ਬੰਦਾ ਹੋਣਾ ਜ਼ਰੂਰੀ ਆ, ਬੰਦਾ ਬੰਦੇ ਦਾ ਦਾਰੂ ਵਰਗੀ ਗੱਲ ਆ। ਤੁਸੀਂ ਇਹ ਦੇਖੋ ਤਕਲੀਫ ਕਿਹਨੂੰ ਆ, ਜਿਹਨੂੰ ਵੀ ਤਕਲੀਫ ਆ ਤੁਸੀਂ ਉਹਦੀ ਗੱਲ ਕਰੋ, ਤੁਸੀਂ ਉਹਦੀ ਬਾਂਹ ਫੜੋ ਬਸ।
ਜੀ।
ਉਹਨੂੰ ਹੀ ਉਹਨੂੰ ਹੀ ਮਿਲਣਾ ਚਾਹੀਦਾ। ਮੈਨੂੰ ਤਾਂ ਇਹ ਲੱਗਦਾ ਜਿਹਨੂੰ ਲੋੜ ਆ, ਪਿਆਸੇ ਨੂੰ ਪਾਣੀ ਦੀ ਲੋੜ ਹੁੰਦੀ, ਭੁੱਖੇ ਨੂੰ ਰੋਟੀ ਦੀ ਲੋੜ ਹੁੰਦੀ, ਤਾਂ ਉਹਨੂੰ ਦਿਓ ਜਿਹਨੂੰ ਲੋੜ।
ਜੀ।
ਹੁਣ ਮਤਲਬ ਵਾਫਰ ਤਾਂ ਫਿਰ ਜਿੰਨਾ ਮਰਜ਼ੀ ਉਹ ਕਰੀ ਚੱਲੋ, ਹਨਾ।
ਹੂੰ
ਉਹ ਪਿੰਡਾਂ 'ਚ ਇੱਕ ਗੱਲ ਕਹਿੰਦੇ ਹੁੰਦੇ ਵੀ ਹੁਣ ਮੈਂ ਢਿੱਡ ਤੇ ਬੰਨ ਲਾਂ, ਢਿੱਡ ਤੇ ਬੰਨਣ ਵਾਲੀ ਗੱਲ ਨਾ ਕਰੋ, ਵੀ ਜਿਹਨੂੰ ਲੋੜ ਆ ਉਹਨੂੰ ਦਿਓ, ਜਿਹਨੂੰ ਜਿਹਨੂੰ ਦਿੱਕਤ ਆ, ਜਿਹਦੇ ਕੋਲੇ ਸਾਧਨ ਨਹੀਂ ਹੈਗੇ, ਉਹ ਕੋਈ ਵੀ ਹੋਵੇ।
ਹੂੰ ਹੂੰ
ਮੈਂ ਕਹਿੰਦਾ ਤੁਸੀਂ ਜਾਤ ਦੇਖੋ ਹੀ ਨਾ, ਕੋਈ ਵੀ ਹੋਵੇ ਉਹਨੂੰ ਉਹਦੀ ਮਦਦ ਜਿੱਦਾਂ ਵੀ ਹੋ ਸਕਦੀ ਹੈ ਕਰੋ।
ਜੀ ਹੂੰ
ਜਿਹੜੇ ਜਿਹੜੇ ਤੁਹਾਡੇ ਪੈਰਾਮੀਟਰ ਨੇ ਪ੍ਰਸ਼ਾਸਨਿਕ ਤੌਰ ਤੇ, ਸਮਾਜਿਕ ਤੌਰ ਤੇ, ਜਿੱਦਾਂ ਵੀ ਕਰ ਦਿਓ ਮਦਦ ਉਹਦੇ ਨਾਲ।
ਹੂੰ ਜੀ
ਜੇ ਜੇ ਤੁਹਾਡੇ ਕੋਲੇ ਹੈਗੀ ਹੈ ਐਸੀ ਕੋਈ ਸਹੂਲਤ, ਐਸੀ ਕੋਈ ਕਹਿ ਲਓ ਪ੍ਰੋਵੀਜ਼ਨ, ਤਾਂ ਕਰੋ, ਫਿਰ ਇਸ ਰੌਲੇ 'ਚ ਨਹੀਂ ਪੈਣ ਦੀ ਲੋੜ।
ਹੂੰ ਜੀ। ਬਹੁਤ ਬਹੁਤ ਸ਼ੁਕਰੀਆ ਸਿਮਰਨ ਜੀ ਸਮਾਂ ਦੇਣ ਲਈ।
ਬਹੁਤ ਸ਼ੁਕਰੀਆ ਜੀ, ਸ਼ੁਕਰੀਆ ਹੈਪੀ ਜੀ, ਤੁਹਾਡਾ ਵੀ ਧੰਨਵਾਦ।
ਜੀ। ਲਓ ਜੀ, ਇਹ ਸਨ ਸਿਮਰਨ ਧਾਲੀਵਾਲ। ਇਹਨਾਂ ਦੀਆਂ ਦੋ ਕਹਾਣੀਆਂ, ਹੁਣ ਮੈਂ ਝੂਠ ਨਹੀਂ ਬੋਲਦਾ ਤੇ ਆ ਆਪਾਂ ਘਰ ਬਣਾਈਏ। ਇਹ ਕਹਾਣੀਆਂ ਪੜ੍ਹਨ ਵਾਲੀਆਂ ਨੇ, ਬਹੁਤ ਖੂਬਸੂਰਤ ਕਹਾਣੀਆਂ ਨੇ। ਤਾਂ ਉਹਨਾਂ ਕਿਰਦਾਰਾਂ ਦੀ ਗੱਲ ਕਰੀਏ ਜਿਨ੍ਹਾਂ ਬਾਰੇ ਅਸੀਂ ਸੋਚਦੇ ਹਾਂ ਕਿ ਬੰਦੇ ਦਾ ਬੰਦਾ ਹੋਣਾ ਲਾਜ਼ਮੀ ਹੈ, ਨਾ ਕਿ ਕਿਸੇ ਜਾਤ ਜਾਂ ਧਰਮ ਦੇ ਨਾਲ। ਕੈਮਰਾਮੈਨ ਗੁਰਮਿੰਦਰ ਦੇ ਨਾਲ ਹੈਪੀ ਭਗਤਾ।